ਦੇਖੋ ਬਾਈ ਕਿੰਨੀਆਂ ਘਲਾੜੀਆਂ ਇੱਧਰ।
ਨਹੀਂ ਬਹੁਤ ਆਇਆ।
ਬਹੁਤ ਗੰਨਾ ਪਿਆ, ਬੱਲੇ ਬੱਲੇ।
ਨਾ, ਨਾ, ਬੰਨ ਹੋ ਜਾਣਾ।
ਚੱਲ ਥੋੜ੍ਹੀ ਜਿਹੀ ਮੈਂ ਕੱਢ ਹੋ ਜੂਗੀ।
ਉਹ ਕੋਈ ਨੀ, ਉੱਧਰ ਕੱਢ ਹੋ ਜਾਣਾ।
ਹਾਂ, ਵਜਨ ਤਾਂ ਹੋ ਗਿਆ ਪੂਰਾ। ਬਾਕੀ ਲੈ ਆਏ ਜੀ ਆਪਾਂ ਸ਼ੱਕਰ। ਪਿੱਛੇ ਬੈਠਿਆ ਦੇਖੋ, ਪਿੱਛੇ ਬੰਦਾ ਬਿਠਾ ਲਿਆ ਵਾ ਆਪਾਂ ਨੇ ਵੀ ਕੋਈ ਰਸਤੇ 'ਚ ਖੋਹ ਨਾ ਲਵੇ।
ਕਿਤੇ ਥੈਲਾ ਲੱਗੇ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਚੜ੍ਹਦੀ ਕਲਾ 'ਚ ਜੀ। ਤੇ ਆਪਾਂ ਹੁਣ ਜਾ ਰਹੇ ਹਾਂ ਬਈ ਸ਼ੱਕਰ ਲੈਣ। ਤੇ ਜਾਂਦੇ ਜਾਂਦੇ ਭਈਏ ਲੱਗੇ ਹੋਏ ਗੰਨਾ ਛਿੱਲਣ। ਗੁਰਜੰਟ ਨੇ ਖੜਾਣੀ ਤੀ ਟਰਾਲੀ ਭਈਆਂ ਪਾ, ਜਾਂਦੇ ਵੀ ਟਰਾਲੀ ਖੜਾ ਦੇਣੀ। ਤਾਂ ਖੇਤ 'ਚ ਨੂੰ ਆਏ ਤੇ ਮਾੜਾ ਜਿਹਾ। ਦੇਖੋ, ਉਹ ਲੈ ਗਿਆ ਬੈਗ, ਲੈ ਤਾਂ ਰਿਹਾ ਬੈਗ, ਤੂੰ ਕਹਿੰਦਾ ਬੈਗ ਨਹੀਂ ਲੈ ਗਿਆ।
ਇਹ ਜਗ੍ਹਾ ਬਹੁਤ ਹੀ, ਉੱਥੇ ਸਿੱਧੀ ਹੋ ਜਾ ਕੇ ਬੈਕ ਹੋ ਜਾਣੀ।
ਆਹੋ, ਆ ਜਾਣੀ ਦੀ। ਤੇ ਆ ਗਏ ਆਪਾਂ ਮੋਟਰ ਤੇ। ਪਿਲਕਣਾ ਆਹ।
ਹਾਂ।
ਛਾਂ ਬਹੁਤ ਗਾੜ੍ਹੀ ਹੁੰਦੀ।
ਹੈਂ? ਹਾਂ,
ਹੈਂ? ਪੂਰਾ ਵੀ ਘਲਾੜੀ ਲਾਈ ਵੀ ਤੀ ਫੁੱਫੜ ਨੇ ਬਾਈ ਪਹਿਲਾਂ, ਹੁਣ ਚਲਾਉਂਦੇ ਨਹੀਂ ਹੈ, ਬੰਦ ਕਰੀ ਵੀ ਹੈ। ਆਹ ਦੇਖੋ ਘਲਾੜੀ ਸਾਹਮਣੇ। ਬੰਦੇ ਚਾਹੀਦੇ ਆ ਘਲਾੜੀ ਮਾ ਪੱਕੇ, ਹੈ ਨੀ?
ਆਪਣੇ ਬੰਦੇ ਹੋਣ ਉੱਥੇ।
ਹੈਂ?
ਉੱਥੇ ਹੀ ਪਾਵਾਂ ਬੰਦੇ।
ਹਾਂ।
ਪੱਕੇ ਬੰਦੇ।
ਥੋੜਾ ਉਰਾ ਮਿਲ ਜਾਂਦੇ ਹੋਣੇ ਕਾਰੀਗਰ।
ਕਾਰੀਗਰ ਹੈਗੇ ਭਈਏ ਹੀ ਆ ਜ਼ਿਆਦਾਤਰ।
ਯੂਪੀ ਵਾਲੇ। ਆ ਗਿਆ ਵੀ ਜਬ।
ਇਹ ਵੀ ਸਰੋਂ। ਇਹ ਹੋਈ ਹੈ।
ਇੰਨੀ ਸੰਘਣੀ। ਹੈਂ? ਬੀਜ ਬਹੁਤ ਪਾਇਆ ਵਾ ਨਾ।
ਜਾਨਵਰਾਂ ਨੇ ਚੱਕ ਲਿਆ। ਪਾਣੀ ਲਾ ਕੇ ਛਿੱਟਾ ਮਾਰਿਆ ਤਾ ਇਹਨੂੰ।
ਦਵਾਈ ਲਾ ਕੇ ਛਿੱਟਾ ਮਾਰ ਦੇਣਾ, ਕਿੰਨਾ ਕੁ ਚੱਕ ਲੈਂਦੇ ਜਾਨਵਰ। ਆਹੋ ਫਿਰ।
ਇਹ ਵੀ ਨਹੀਂ ਚੱਕਿਆ ਹੈਗਾ।
ਦਵਾਈ ਲਾਈ ਦੀ।
ਦਵਾਈ ਤਾਂ ਲਾਈ ਉਹਨੇ, ਚੱਕ ਲੈਣਾ ਮੈਨੂੰ ਆਇਆ ਸੈੱਟ ਜਿਹਾ ਰਹਿ ਜਾਣਾ।
ਹਾਂ। ਇੱਧਰ ਚਵੱਚਾ ਕਰਿਆ ਤਿਆਰ ਬਈ। ਦੇਖੋ। ਕਿਆ ਪੁੱਟੀ ਜੀ ਮਾਰੀ ਆ?
ਪੁੱਟੀ ਨਹੀਂ ਹੈਗੀ।
ਹੈਂ?
ਇਹ ਪਰਮਾਨੈਂਟ ਰੰਗ ਹੈ।
ਹੂੰ।
ਉਤਰਨਾ ਹੀ ਨਹੀਂ ਹੁੰਦਾ, ਜ਼ੋਰ ਲਾ ਲਈ। ਪਰਮਾਨੈਂਟ ਹੈ।
ਇਹ ਕਿਹੜਾ ਰੰਗ ਹੈ? ਪੁੱਟੀ ਉਹ ਆ, ਇਹ ਰੰਗ ਕਾਹਨੂੰ ਆ ਦੇ?
ਪੁੱਟੀ ਨਹੀਂ ਹੈਗੀ।
ਉਹ ਭਰਿਆ ਵਾ ਤਾਂ ਪੁੱਟੀ ਜਿਸ ਤਰ੍ਹਾਂ ਹੀ ਲਾਇਆ ਵਾ ਤਾਂ।
ਇਹ ਚਿੱਟਾ ਸੀਮੈਂਟ ਹੈ। ਲਪਾਈ ਕਰਕੇ।
ਅੱਛਾ, ਵਾਈਟ ਸੀਮੈਂਟ।
ਵਾਈਟ ਸੀਮੈਂਟ ਮਾਰਦਾ, ਇਹਨੇ ਜਾਣੀ ਨਹੀਂ ਹੈਗਾ, ਇਹੋ ਜਿਹੀ ਰਹਿਣਾ।
ਕਾਹਨੂੰ ਨਹੀਂ ਜਾਣਾ ਹੈ।
ਨੇਰੂ ਮਾਰ ਕੇ ਜਿਹੜਾ।
ਦੇਖੀ, ਦਿਖਾਊਂਗਾ ਤੈਨੂੰ।
ਨਹੀਂ।
ਦੇਖ ਲਈ ਤੂੰ।
ਉਤਰਨ ਲੱਗ ਜਾਂਦਾ।
ਨਹੀਂ, ਉੱਠਣਾ ਨਹੀਂ ਹੈਗਾ, ਉਹਨੇ ਨਹੀਂ ਉੱਠਣਾ ਹੈਗਾ।
ਉਤਰ ਜਾਂਦਾ ਚਰਨਜੀਤ, ਨਹੀਂ ਰਹਿੰਦਾ, ਮੈਨੂੰ ਪਤਾ। ਇਹ ਇੰਨਾ ਟਾਈਮ ਨਹੀਂ ਕੱਢਦਾ ਜਿੰਨਾ ਤੂੰ ਸੋਚਦਾ ਹੈ ਬਈ।
ਇਹ ਕਹਿੰਦਾ ਮਾਰਨਾ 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 ਮਾਰਨਾ।
ਲਓ ਜੀ, ਪਹੁੰਚ ਗਏ ਆਪਾਂ ਕੁਰਾਲੀ ਸ਼ਹਿਰ। ਇੱਥੇ ਲਾਈਟਾਂ ਪਤੇ ਆਪਣਾ ਸਿੱਧਾ ਹੋ ਲੈਣਾ ਜੀ ਆਪਾਂ ਨੇ ਮੁੱਲਾਂਪੁਰ ਰੋਡ, ਚੰਡੀਗੜ੍ਹ ਰੋਡ ਤੇ। ਫਿਰ ਅੱਗੇ ਆਊਗਾ ਬਲਾਕ, ਬਲਾਕ ਤੇ ਫਿਰ ਆਪਾਂ ਮੁੜੂਗੇ ਬਾਈ। ਪਨੀਰੀ ਪਈ ਇਕੱਠਿਆਂ ਦੀ
ਹੂੰ।
ਲੈ ਕੇ ਜਾਣੀ ਯਾਰ ਜਾਂਦੇ ਵੇ।
ਵੀਰ ਕੋਲ ਤਾਂ ਪੱਟ ਲੈਣੀ ਦੀ ਬਥੇਰੀ ਹੋਈ ਵੀ ਹੈ।
ਬੀਜੀ ਵੀ ਹੈ ਨਾ।
ਹਾਂ।
ਉਹਨਾਂ ਕਿਹੜਾ ਹਲੇ ਆਪਣੀ ਲਾਤੀ ਪਹਿਲਾਂ ਹੀ ਪਟਾ ਦੂਗਾ।
ਮੈਂ ਵੀ ਕਿਹਾ, ਮੈਂ ਵੀ ਲਿਆਉਣੀ ਘਰ ਤੇ ਥੋੜੀ ਜਿਹੀ।
ਹਾਂ ਕਿ ਨਹੀਂ?
ਵੀ ਜੀ ਵਾਧੂ ਹੈ ਕਹਿੰਦਾ, ਕਹਿੰਦਾ ਕਾਫੀ ਜ਼ਿਆਦਾ ਹੈ।
ਇਹ ਆ ਗਿਆ ਜੀ। ਅੱਛਾ, ਚੱਲ ਫਿਰ ਤਾਂ ਉੱਥੇ ਚਲੇ ਜੂ।
ਮੈਂ ਪਹਿਲੀ ਫਾਲਤੂ ਬੀਜਣ
ਇਹ ਆ ਗਿਆ ਸਾਹਮਣੇ ਚੰਡੀਗੜ੍ਹ ਰੋਡ, ਮੁੱਲਾਂਪੁਰ ਵਾਲਾ ਬਾਈ। ਉਹ ਕਰਦਾ ਤਾਂ ਫੋਨ, ਕਹਿੰਦਾ ਬੀਜ ਦਵਾ ਦੇ, ਕਣ ਦਵਾ ਦੇ।
ਸੀਸਮਾ
ਕਹਿੰਦਾ ਮੈਂ ਯਾਰ ਕਿੱਥੇ ਦਵਾਵਾਂ ਹੁਣ? ਮੈਂ ਜਾਂਚ ਹੈ ਤਾਂ ਹੋਈ ਨਹੀਂ ਕੋਈ, ਜੇ ਤਾਂ ਬੰਦਾ ਲਾਈ ਬੀਜੀ ਜਾਵੇ ਫਿਰ ਤਾਂ ਹੈ।
ਕਾਹਦਾ ਬੀਜ?
ਕਣ ਇਕੱਠਿਆਂ ਦਾ।
ਅੱਛਾ।
ਖੈਰਾਂ ਕੋਲ ਆਉਣਾ
ਹੈਂ, ਸੁੱਖੇ ਨਾਲ ਵੀ ਕਿੱਥੇ ਲਾਉਂਦੇ ਹੁਣ? ਹੁਣ ਤਾਂ ਹਰੇਕ ਛੱਡ ਛੁੱਟ ਗਿਆ ਚਰਨਜੀਤ, ਪਹਿਲਾਂ ਤਾਂ ਲਾਈ ਜਾਂਦੇ ਤੇ ਲੋਕ।
ਆਲੂਆਂ ਪਰ ਹੋਏ ਵੇ ਹੁਣ ਲੋਕ।
ਲੱਗੇ ਦੇ ਕੰਨ।
ਦੇਖੋ ਬਾਈ ਕਿੰਨੀਆਂ ਘਲਾੜੀਆਂ ਇੱਧਰ।
ਗੰਨਾ ਹੀ ਬਹੁਤ ਆਇਆ ਵਾ
ਬਹੁਤ ਗੰਨਾ ਪਿਆ, ਬੱਲੇ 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 ਬੱਲੇ।
ਇਹਦਾ ਮਿਲ ਜਾਂਦਾ ਘਲਾੜ।
ਇਹ ਪਿੱਛੇ ਕਹੀਂ ਲੰਘ ਗਈਆਂ। ਬਹੁਤ ਘਲਾੜੀ ਹੈ ਰੋਡ ਪਰ।
ਕਹਾਂ ਆ ਜਾਣੀ ਇਹਦੇ ਉੱਪਰ ਇੱਕ
ਹਾਂ, ਉਰੇ ਨੂੰ ਇਕੱਠੀਆਂ ਜੀਆਂ ਖਾਸੀਆਂ ਆਏ।
ਇਹ ਰੋਡ ਤਾਂ ਬਹੁਤ ਹੈ।
ਬਹੁਤ ਹੈ
ਪਰ ਇਹਨਾਂ ਦਾ ਮਿੱਠਾ ਸਹੀ ਨਹੀਂ ਹੈਗਾ।
ਨਾ।
ਪਤਾ ਹੀ ਨਹੀਂ ਕਿਆ ਪਾਉਂਦੇ ਯਾਰ ਵਿੱਚ, ਸਾਲਾ ਸਮਝ ਹੀ ਬਾਹਰ ਹੈ।
ਕੈਮੀਕਲ।
ਇੱਕ ਦੇਖੀ ਨਾ ਕਈ ਵਾਰ ਕਾਲੀ ਕਾਲੀ ਜੀ ਹੁੰਦੀ ਜਮਾਂ ਹੀ।
ਤਾਂ ਹੀ ਕਹਿੰਦਾ ਪਤਾ ਹੀ ਨਹੀਂ ਕਿਆ ਪਾਉਂਦੇ ਵਿੱਚ, ਹਿਸਾਬ ਕਿਤਾਬ ਜੀ ਬਾਹਰ ਹੈ ਨਾ। ਨਾ ਵੀ ਹੋ ਜਾਂਦੀ
ਆ ਗਏ ਜੀ ਆਪਾਂ ਬਲਾਕ।
ਕਚਹਿਰੀ ਹੋ ਜਾਂਦੀ ਬਸ ਤਾਂ।
ਉਰਾ ਉਹ ਹੈ ਕਚਹਿਰੀਆਂ।
ਹੂੰ।
ਹਾਂ,
ਕਚਹਿਰੀ ਦਾ ਕੀ
ਕਿਸੇ ਟਾਈਮ ਕੋਈ ਐਡੀ ਭੀੜ ਨਹੀਂ ਦੀ ਹੋਈ ਕਰਦੀ ਉਰੇ।
ਅੰਨੋ ਦਾ
ਥਾਰ ਦੇਖ ਲੈ ਕਿੰਨੀ ਖੜੀ। ਮੋਹਾਲੀ ਏਰੀਏ 'ਚ ਤਾਂ ਬਹੁਤ ਥਾਰ ਹੈ।
ਕਰੋ ਚੱਲ।
ਅੱਗੇ ਨੂੰ ਜਾਣਾ।
ਹਾਂ ਹਾਂ, ਇੱਧਰ ਤਾਂ ਰਸਤਾ ਖਰਾਬ ਹੈ।
ਅੱਛਾ, ਚੱਲ ਗਾਹਾਂ ਨੂੰ ਚੱਲ ਫਿਰ।
ਮਾਨਕਪੁਰ ਸ਼ਰੀਫ ਵਾਲਾ।
ਹੈਂ, ਮਾਣਕਪੁਰ ਸ਼ਰੀਫ। ਲਓ ਜੀ, ਉਰੇ ਦੇ ਮੁੜਲੇ ਆਪਾਂ ਲੈਫਟ। ਆ ਗਿਆ ਇਹ ਬੂਥਗੜ੍ਹ, ਬੂਥਗੜ੍ਹ ਦਾ ਅੱਡਾ ਇਹ। ਆਹ ਸਕੂਲ ਆ ਗਿਆ ਇੱਧਰ।
ਆ ਖੜੀ ਥਾਰ ਇੱਕ।
ਬਹੁਤ ਹੈ।
ਜ਼ਮੀਨ ਉਰਾਂ ਨੂੰ ਉੱਚੀ ਨੀਵੀਂ ਜੀ ਹੈ ਨੀ?
ਹੈਂ, ਹਾਂ।
ਉਹ ਇੱਕ ਸਾਰ ਨਹੀਂ ਹੈ ਉਸ ਤਰ੍ਹਾਂ। ਸਟੈਪ ਬਹੁਤ ਹੈ।
ਉਹ ਹੈ ਨਾ ਸਾਲੀ ਨਦੀ ਜੀ।
ਸਟੈਪ ਬਹੁਤ ਹੈ।
ਪਹਾੜ ਜੀ ਨੇ ਇੱਧਰ।
ਹਾਂ, ਉਹ ਬਸ ਉਸ ਤਰ੍ਹਾਂ ਹੀ, ਬਸ ਸਿੱਧੇ ਜਿਹੇ ਕਰੇ ਵੇ ਹੈ ਟਿੱਬੇ ਜੇ। ਹੈਂ? ਦੇਖਿਆ ਸਾਰੀ ਜ਼ਮੀਨ 'ਚ ਸਟੈਪ ਹੈ। ਬਾਈ ਬਾਈ ਢਾਂਗ ਤਾਂ 7-7, 8-8 ਫੁੱਟ ਦੀ ਹੋਣੀ, 10-10 ਫੁੱਟ ਦੀ।
ਗੰਨਾ ਦੇਖ ਲੈ।
ਇੱਥੇ ਤੇ ਸ਼ੁਰੂਆਤ ਹੀ ਹੋ ਗਈ, ਇੱਧਰ ਨੂੰ ਪਹਾੜ। ਸ਼ੁਰੂ ਜੀ।
ਆਹ ਦੇਖ ਇੱਧਰ।
ਹਰਿਆਣੇ ਵਾਂਗ ਇੱਧਰ ਵੀ ਬਹੁਤ ਵਧੀਆ ਹੁੰਦਾ। ਪਤਾ ਨਹੀਂ ਜ਼ਮੀਨ ਦਾ ਹੀ ਕਿਆ ਫਰਕ ਹੈ।
ਧਰਤੀ ਦਾ ਫਰਕ ਹੈ। ਉਰੇ ਦਾ ਗੁੜ ਸ਼ੱਕਰ ਬਸ ਐਂ ਸਮਝ ਲੈ ਤੂੰ ਮਿਸਰੀ ਹੈ।
ਤਾਂ ਹੀ ਤਾਂ ਕਹਿੰਦਾ ਬਹੁਤ ਫਰਕ ਹੈ।
ਹਾਂ। ਆਹ ਦੇਖੋ ਇੱਧਰ ਫਾਰਮ ਬਾਈ, ਕਿਆ ਬਣਿਆ ਵਾ ਇਹ?
ਕਲੋਨੀ ਕਰੀ ਹੋਈ ਹੈ।
ਆਹ ਦੇਖ ਇੱਧਰ ਕਿਆ ਲਾਇਆ ਵਾ, ਦੇਖ ਵਿੱਚ ਉੱਪਰ ਕਿਆ ਚੀਜ਼ ਬਣਾਤੀ, ਦੇਖ ਲੈ। ਅੱਗੇ ਉਹ ਕਿਆ ਕੋਠੀਆਂ ਜੀਆਂ ਹੈ।
ਕੋਠੀਆਂ ਪਾਈਆਂ ਹੋਈਆਂ।
ਵਿਕ ਲੀਆਂ ਬਹੁਤ ਜ਼ਮੀਨਾਂ ਉਰੇ।
ਬਣਾ
ਉਰੇ ਦੀ ਧਰਤੀ ਵਿੱਚ ਕਣ ਬਹੁਤ ਹੈ।
ਬਹੁਤ।
ਐ ਬਈ।
ਉਤਰ ਗਿਆ ਇਹਦੇ ਮਿੱਠਾ ਧਰਤੀ ਤੇ।
ਗੁੜ ਸ਼ੱਕਰ ਹੈ ਇਹਦੇ ਥੱਲੇ ਥੱਲੇ।
ਸਹੀ ਹੈ।
ਜਿਹਨੇ ਖਾ ਲਿਆ ਗੁੜ ਸ਼ੱਕਰ ਉਰੇ ਦਾ ਨਾ, ਉਹਦਾ ਐਂ ਕਹੂਗਾ ਵੀ ਲੈ ਕਿੱਥੇ ਤੇ ਆ ਤੂੰ ਆਹ, ਹੋਰ ਲਿਆ ਕੇ ਦੇ ਯਾਰ ਮੈਨੂੰ ਵੀ। ਅਸੀਂ ਲੈ ਜੇ ਕਰਦੇ ਤੇ ਉਹਨਾਂ ਉਰੇ ਤੇ ਜਦ ਪਹਿਲਾਂ ਗੰਨਾ ਗੁੰਨਾ ਉਰੇ ਬੀਜਿਆ ਵਾ ਹੁੰਦਾ ਤਾਂ ਬਟਾਈ ਬਟੂਈ ਦੇਈ ਵੀ ਹੁੰਦੀ ਸੀ। ਜਦ ਉਹ ਤਾਂ ਗੁੱਜਰ ਲੈ ਜੇ ਕਰਦੇ ਤੇ ਸਾਡੇ ਤੋਂ ਤੇ ਪੇਛੜਾ ਜਿਹਾ ਭਰ ਕੇ ਰੱਖੇ ਕਰਦੇ ਤੇ ਉਹ 10-15 ਕੁਇੰਟਲ ਗੁੜ ਆਉਂਦਾ ਤਾ ਉਹਦੇ 'ਚ। ਮੈਂ ਕਹਿੰਦਾ 20 ਕੁਇੰਟਲ ਨਾ ਆ ਜਾਂਦਾ ਵਾ ਭਾਈ, ਨਿੱਗਰ ਹੁੰਦਾ ਇਹ। ਆ ਦੇਖ ਇੱਧਰ ਗੰਨਾ ਕਿਆ ਸੋਹਣਾ ਜੰਮਿਆ ਵਾ। ਹੈਂ? ਦੇਖ ਲੈ, ਐਨ ਜੰਮਿਆ ਖੜਿਆ ਪੂਰਾ।
ਐਨ ਦਾਣਾ ਦਾਣਾ।
ਅਗੇਤਾ ਬੀਜਿਆ ਵਾ।
ਕੱਲੀ ਕੱਲੀ ਪੱਛੀ।
ਹੈਂ, ਸਤੰਬਰ ਦਾ ਬੀਜਿਆ ਵਾ ਹੋਊਗਾ ਜਾਨ ਜੀ ਦਾ ਇਹ ਨੀ?
ਹੈਂ? ਹਾਂ।
ਸਤੰਬਰ ਦਾ।
ਉਸ ਵਿੱਚ ਗਰਮੈਸ਼ ਵੀ ਰਹੀ ਨਾ। ਠੀਕ ਹੈ।
ਅੱਛਾ, ਇਹ ਸਾਹਮਣੇ।
ਹਾਂ, ਆਹ ਵੀ ਹੈ।
ਔਰ ਉਹ ਕਲਾਕਾਰ ਆਨੇ ਉਰੇ, ਉਰੇ ਉਹ ਹੈ ਮਸਜਿਦ ਹੈ।
ਹਾਂ।
ਪਰਲੇ ਪਾਸੇ ਨੂੰ ਗੇਟ ਹੈ, ਪਰਲੇ ਪਾਸੇ ਨੂੰ
ਪਰਲੇ ਪਾਸੇ ਦੇ ਨਾ, ਆਹ ਸਿਰੇ ਤੱਕ ਪਈ ਹੈ।
ਆਹ ਸਾਰਾ ਬਗਲ ਉਸੀ ਦਾ ਹੀ।
ਹਾਂ, ਸਾਰਾ ਉਹੀ ਹੈ। ਆਹ ਵੀ ਗੇਟ ਹੈ ਪਿੱਛੇ।
ਕਿਹੜੇ ਉਹ ਚ ਲੱਗਦਾ ਉਰੇ ਮੇਲਾ ਜਿਹਾ ਭਰਦਾ ਉਹ?
ਆਹੀ ਹੈ।
ਹੈਂ?
ਮੇਲਾ।
ਭਰਦਾ ਉਰੇ ਮੇਲਾ।
ਕਲਾਕਾਰ ਆਨੇ ਜਦ?
ਆਹੀ ਹੈ ਮੇਲਾ ਭਰਦਾ ਉਰੇ।
ਕਾਹਦਾ ਆਨੇ ਵਾ?
ਪਤਾ ਨਹੀਂ।
ਕਿਹੜੇ ਉਹ ਚ ਆਏ?
ਰੋਹੀ ਜੀ ਮਾ ਹੋਇਆ ਕਰਦਾ ਮੈਂ ਕਹਿੰਦਾ।
ਹੁਣ ਤਾਂ
ਗਰਮੀ ਜੀ ਜਾਂਦੇ ਨੇ।
ਰੋਹੀਆਂ ਜੀ ਚ।
ਹਾਂ।
ਬਹੁਤ ਦੇਰ ਹੋ ਗਈ ਆ ਇਹਨੂੰ। ਪਹਿਲਾਂ ਤਾਂ ਆ ਜਾਂਦੇ ਤੇ ਦੇਖਣ।
ਉਹ ਦੇਖ ਇੱਧਰ ਬੇਰੀ ਕਿੰਨੀ ਪੁਰਾਣੀ ਹੋਣੀ ਆ।
ਮੈਂ ਕਹਿੰਦਾ ਆਏ ਤੇ ਆਪਾਂ ਇੱਕ ਵਾਰ। ਪਤਾ ਨਹੀਂ ਪੀਤ ਆਇਆ ਤਾਂ, ਆਏ ਤੇ ਮੈਨੂੰ ਲੱਗਦਾ ਇੱਕ ਵਾਰ ਆਪਾਂ।
ਮੈਂ ਤਾਂ ਇੱਕ ਗੱਲਾਂ ਆਇਆ ਤਾਂ ਜਾਂ ਕਹਿੰਦੇ
ਪੀਤ ਆਇਆ ਤਾਂ
ਸਦੀਕੇ
ਸਦੀਕ ਵੀ
ਹਾਂ।
ਲੱਗਿਆ ਸਦੀਕੇ ਆਉਂਦਾ ਜ਼ਿਆਦਾ ਇੱਥੇ ਵੈਸੇ।
ਸਦੀਕ ਲੱਗਣਾ। ਮੈਂ ਕਿਹਾ ਸਦੀਕ ਵੀ ਦੇਖ ਕੇ ਆਉਣਾ।
ਹੋਰ ਕਲਾਕਾਰ ਨੂੰ ਜਾਂ ਘੱਟ ਬੁਲਾਉਂਦੇ, ਸਦੀਕ ਨੂੰ ਜ਼ਿਆਦਾ ਬੁਲਾਉਂਦੇ।
ਸਦੀਕ ਦੇਖਣ ਆਇਆ ਤਾਂ ਮੈਂ ਤਾਂ।
ਸਦੀਕ ਦੇਖਣਾ ਤਾਂ।
ਹਾਂ, ਸਦੀਕ ਦੇਖਣਾ ਤਾਂ। ਸਦੀਕ ਲੱਗਿਆ ਤਾਂ ਉਹਦਾ ਬਾਹਰਲੀ ਸਾਈਡ।
ਸਦੀਕ ਤਾਂ ਤੁਹਾਡਾ ਉੱਥੇ ਵੀ ਆਇਆ ਵਾ ਇੱਕ ਵਾਰ।
ਹੈਂ?
ਕਰਾਲੀ ਆਇਆ ਤਾਂ ਜਦ ਇੱਕ ਵਾਰ।
ਹਾਂ, ਕਰਾਲੀ ਵੀ ਲਾ ਗਿਆ। ਕਰਾਲੀ ਤਾਂ ਕਈ ਗੱਲਾਂ ਆ ਲਿਆ ਹੋਣਾ ਇਹਨਾਂ।
ਉਹ ਜਦ ਖਾਸੀ ਚੜਾਈ ਦੀ ਜਦ ਦੇਖਣਾ ਇਹ ਤੇ।
ਜਦ ਇਹ ਦੇਖਣਾ
ਅੱਛਾ।
ਐਮਐਲਏ ਦੇ ਬਣਨ ਦੀ ਪਹਿਲਾਂ ਦੀ ਗੱਲ ਹੈ।
ਆਇਆ ਰਣਜੀਤ ਕੌਰ ਹਟ ਕੇ ਦੂਈ ਲੱਗੀ ਦੀ ਨਾਲ ਗਾਉਣ।
ਹਾਂ, ਤੂੰ ਵੀ ਲੱਗ ਗਈ
ਹਾਂ, ਜਦ ਦੇਖ ਕੇ ਗਏ ਤੇ।
ਵੈਸੇ ਤਾਂ
ਕਲਾੜੀ ਪਤਾ ਨਹੀਂ ਚੱਲਦੀ ਹੋਣੀ ਕਿ ਨਾ ਅੱਜ ਮੈਂ।
ਪੁੱਛ ਲੈਣਾ ਤਾਂ ਮਾਮੇ ਨੂੰ ਫੋਨ ਕਰਕੇ।
ਪਤਾ ਨਹੀਂ, ਮੈਂ ਪੁੱਛਿਆ ਨਹੀਂ, ਕੱਲ ਕਰਿਆ ਤਾਂ ਸਾਂਝ।
ਸਵੇਰੇ ਫੋਨ ਕਰ ਦੇਣਾ ਤਾਂ ਕਿਹਾ ਹੁਣ ਤੁਰਨ ਲੱਗਿਆ।
ਮੈਂ ਕਿਹਾ ਤਾਂ ਮੈਂ ਸਵੇਰ ਨੂੰ ਆਉਂਗਾ ਸਵੇਰ ਟਾਈਮ ਜੀ।
ਹੁਣ ਤਾਂ ਦੁਪਹਿਰਾ ਹੋ ਲਿਆ।
ਚਲੋ ਆਇਆ ਤਾਂ ਪਤਾ ਹੀ ਆ ਉਹਨਾਂ ਨੂੰ ਵੀ।
ਵੀ ਦੂਜੇ ਨਾਲ ਆਉਣੇ ਵਾਲੇ ਹੌਲੀ ਹੌਲੀ।
ਉਹ ਵੀ ਆਪੇ ਚਲਾਉਂਦੇ ਹੋਣੇ ਮੈਨੂੰ ਤਾਂ ਲੱਗਦਾ ਸ਼ਾਇਦ।
ਲਓ ਜੀ, ਪਹੁੰਚ ਗਏ ਜੀ ਆਪਾਂ। ਹੈਂ?
ਆਪ ਚਲਾਉਂਦੇ ਹੋਣੇ ਨਾਲ ਬੰਦੇ।
ਆਹੀ ਹੈ ਘਰ,
ਆਹੀ ਹੈ ਆ ਉਰੀ ਕਿੱਥੇ ਚੱਲਿਆ?
ਆਹੀ ਹੈ।
ਲਓ ਜੀ, ਪਹੁੰਚ ਗਏ ਜੀ ਆਪਾਂ। ਉਰੇ ਤੇ ਲੈ ਜਾਣਾ ਆਪਾਂ ਨੇ ਗੁੜ ਸ਼ੱਕਰ। ਦੇਖੋ ਪਏ ਗੰਨੇ ਟਰਾਲੀ 'ਚ। ਚਲੋ।
ਇਹ ਨਹੀਂ ਪੈਂਦੀ ਕਿਤੇ।
ਹੈਂ?
ਅੱਜ ਤਾਂ ਖੜੀ ਹੋਈ
ਕਿਆ ਜੀ?
ਘਰਾੜੀ ਪਿੱਛਾ ਪੈਂਦੀ ਕਿਤੇ ਟਰੈਕਟਰ।
ਕਲਾੜੀ, ਹਾਂ, ਟਰੈਕਟਰ ਗੱਲ ਕਰੀ ਵੀ ਹੈ। ਉਹ ਖੜੀ ਕਲਾੜੀ ਬਾਈ, ਟਰੈਕਟਰ ਦੇ ਪਿੱਛੇ ਜੋੜੀ ਵੀ।
ਘਲਾੜੀ ਆ ਪਿੱਛੇ ਹੀ ਪਾਈ ਹੋਈ ਟਰੈਕਟਰ ਦੇ।
ਹਾਂ, ਮੈਂ ਕਹਿੰਦਾ ਉਰੀ ਨਾ ਕਰਿਆ ਵਾ ਉਹਨਾਂ ਨੇ ਜੁਗਾੜ।
ਲੱਗਦਾ ਤਾਂ ਇਹ ਵੀ ਹੋਈ ਹੈ।
ਪਤਾ ਨਹੀਂ ਬਾਹਰ ਹੀ ਨਾ ਹੋਵੇ ਮੈਨੂੰ ਲੱਗਦਾ।
ਨਾ ਨਾ, ਉਰੀ ਹੈ, ਉਰੀ ਹੈ ਕਰੀ ਵੀ।
ਰਾਹ ਸੁਰਾਂ ਤੇ ਜਾਂਦਾ ਹੋਣਾ ਪਰਾਂ ਬਾਹਰ।
ਆ ਦੇਖ ਇੱਧਰ ਸ਼ੈੱਡ ਜਾ ਪਾਇਆ ਵਾ।
ਟਰੈਕਟਰ ਪਾ ਕੇ ਸੜਕ ਨਾਲ ਘੁੰਮਦੀ ਜਾਂਦੀ।
ਆਓ ਜੀ ਆਓ।
ਸਤਿ ਸ਼੍ਰੀ ਅਕਾਲ।
ਹੋਰ ਵੀ ਲੱਡੂ।
ਬਸ ਵਧੀਆ ਜੀ।
ਹਾਂ, ਆ ਜਾਓ।
ਘਰੇ ਹੀ ਲਾਤੀ ਕਲਾੜੀ ਮੈਨੂੰ ਲੱਗਦਾ।
ਕਲਾੜੀ ਤਾਂ ਘਰੇ ਲਾਉਣਾ, 4 ਸਾਲ ਹੋ ਗਏ, ਚੌਥਾ ਸੀਜ਼ਨ ਲਾਇਆ ਇਹ ਤਾਂ।
ਹਾਂ, ਅੱਛਾ।
ਘਰੇ ਲਾਈ ਹੋਈ।
ਹੂੰ।
ਸਤਿ ਸ਼੍ਰੀ ਅਕਾਲ।
ਹਾਂਜੀ।
ਸਤਿ ਸ਼੍ਰੀ ਅਕਾਲ।
ਧੁੱਪਾਂ 'ਚ ਬੈਠਾ ਸ਼ਾਮ ਨੂੰ।
ਹੈ ਬੌਰੀ ਬਹਿ ਜਾਂਦੇ।
ਧੁੱਪਾਂ 'ਚ ਬੈਠਾ।
ਹਾਂ ਜੀ।
ਮੈਂ ਤਾਂ ਬਹਿਣਾ ਸ਼ਾਮ ਨੂੰ, ਤਾਂ ਧੁੱਪਾਂ 'ਚ ਮੰਜੇ ਪਰ ਆ ਜਾਓ ਤੇ ਕੁਰਸੀਆਂ ਕਰ ਲਓ ਇੱਧਰ ਧੁੱਪਾਂ 'ਚ।
ਓਏ।
ਹੋਰ ਕਿਆ ਬਣਦਾ? ਮੈਂ ਕਿਹਾ ਪਤਾ ਨਹੀਂ ਜਿਹੜੇ ਬੰਦੇ ਆ ਕੇ ਗੱਡੀ 'ਚ ਪਛਾਣ ਨਹੀਂ ਹੋਵੇ। ਹਾਂ ਜੰਟਾ ਜੀ, ਗੰਨਾ ਗੰਨਾ ਮਿਲ ਚ ਗਏ ਰਿਹਾ।
ਆਈ ਆਈ ਮਿਲ ਗਈ।
ਕਲਾੜੀ ਨੀ ਮੁੜ ਕੇ ਲਾਈ ਕਹਤੇ।
ਕਲਾੜੀ ਤੇ ਗੱਡੀ ਹੋਈ ਹੈ, ਚਲਾਈ ਨਹੀਂ ਪਰ।
ਆਪਣਾ ਆਪਣਾ ਤਾਂ ਭੀੜ ਲੈ ਕਰ।
ਹੁਣ ਤਾਂ ਗੁੜੇ ਬਥੇਰਾ ਵਿਕਦਾ।
ਮੁੜ ਕੇ ਆਈਏ।
ਹੁਣ ਤਾਂ ਬਹੁਤ ਵਿਕੀ ਜਾਂਦਾ ਜੀ।
ਪਰ ਇਹਨਾਂ ਦੇ ਗੁੜ ਦਾ ਬਹੁਤ ਫਰਕ ਹੈ ਸਾਡੇ ਨਾਲੋਂ।
ਹਾਂ।
ਇਹਨਾਂ ਦੇ ਗੁੜ ਮਾ ਕਣ ਥੋੜਾ ਘੱਟ ਰਹਿੰਦਾ।
ਘੱਟ ਹੈ।
ਘੱਟ ਹੈ ਜੀ, ਹਾਂ।
ਜਦ ਵੀ ਇਹ ਉਹਨਾਂ ਦੇ ਲੈ ਕੇ ਹੀ ਪਾਏ ਕਰਦੇ ਤਾਂ ਬਣਾਏ ਕਰਦੇ ਸੀ।
ਧਰਤੀ ਦਾ ਖਾਸਾ ਫਰਕ ਹੈ।
ਮਾਮਾ ਜੀ ਕੇ ਬਥੇਰਾ ਗੇਰ ਗਏ ਸੀ।
ਬਹੁਤ ਜ਼ਿਆਦਾ।
ਸਾਡਾ ਉਰਲੇ ਖੇਤ ਹੈ ਜਿੱਥੇ
ਇੱਕ ਸਾਲ ਮੈਂ ਕਹਿੰਦਾ 60-70 ਹਜ਼ਾਰ ਦਾ ਗੰਨਾ ਗੇਰ ਕੇ ਆਇਆ ਮੈਂ ਇਹਨਾਂ ਪਰ,
ਮੈਂ ਹੀ ਕੰਮ ਕਰਾ ਲਿਆ।
ਅੱਛਾ।
ਜਾਂ 300 ਦਾ ਬਹੁਤ ਗੰਨਾ।
ਇਹ ਦੂਏ ਤੇ ਵੀ ਕਰਾਇਆ ਤੇ ਚੌਧਰੀ ਦਾ ਹੀ ਉਹ।
ਚੌਧਰੀ ਦਾ ਇੱਕ ਗੇੜ ਐਸੋਂ ਆਇਆ ਤਾਂ ਫੋਨ ਉਹਦਾ ਯਾਰ, ਕਹਿੰਦਾ ਉੱਥੇ ਘਲਾੜੀ ਲਾਉਂਦੇ ਗੰਨਾ ਹੀ ਕਰਵਾ ਦੇ। ਮੈਂ ਉਹਨੇ ਤਾਂ ਲਾਈ ਹੋਣੀ।
ਹੂੰ।
ਹੈਗਾ ਇਲਾਕੇ ਦਾ ਕਿਤੇ ਗੇਰ ਨਾ।
ਕੀ ਭਾਈ?
ਉਹ ਉੱਥੇ ਲਾਈ, ਉੱਥੇ ਦੁਕਾਨ ਥੋੜੀ ਜਿਹੀ ਇਲਾਕੇ ਦਾ ਹੀ।
ਹੁਣ ਤਾਂ ਨਹੀਂ ਪਤਾ ਕਿਆ ਰੇਟ ਲੈਂਦਾ ਹੁਣ ਉਹ। ਉਹ ਤਾਂ ਘੱਟੇ ਲੈਂਦਾ ਹੋਣਾ।
ਨਹੀਂ, ਰੇਟ ਤਾਂ ਸੋਹਣਾ ਲਈ ਜਾਂਦਾ।
ਨਾ ਮਿੱਲ ਵਾਲਾ ਤਾਂ ਲਈ ਜਾਣਾ।
400 ਪਰ ਹੈਗਾ।
ਹੈਗਾ।
ਮਿੱਲ ਵਾਲਾ ਤਾਂ ਰੇਟ ਲਾਊਗਾ।
ਹੈਗਾ 400 ਤਾਂ।
ਆ ਥੋੜਾ ਟਾਈਮ ਬਾਅਦ ਵਧੂਗਾ ਹੋਰ।
450 ਵੀ ਲਈ ਜਾਂਦਾ ਗਾਹਾਂ ਥੋੜੇ ਜਿਹੇ ਦਿਨ ਲੰਘੇ ਤੇ।
ਗਾਹਾਂ ਦਾ ਫਿਰ ਵੱਧ ਜਾਣਾ, ਗਾਹਾਂ ਦਾ ਫਿਰ ਸਭ ਨੇ ਲੈ ਲੈਣਾ ਜ਼ਿਆਦਾ।
400 ਨੂੰ ਤਾਂ ਹੁਣ ਵੀ ਲਈ ਜਾਂਦਾ ਉਹ। 400 ਨੂੰ ਤਾਂ ਹੁਣ ਵੀ ਲਈ ਜਾਂਦਾ ਜੀ।
ਯਾਰ ਕਲਾ ਫਿਰ ਠੀਕ ਹੈ, ਉਰੇ ਘਲਾੜਾਂ ਤਾਂ ਬਹੁਤ ਰੇਟ ਘਟਾ ਤਾ, ਤਾਂ ਹੁਣ ਵਧੂਗਾ ਰੇਟ। ਹੁਣ ਘਲਾੜਾ ਗੰਨਾ ਮੁੱਕ ਗਿਆ, ਮੁੰਡਾ ਲੋਕਾਂ ਨੇ ਗੇਰ ਹੈਂ।
ਹੁਣ ਤਾਂ ਬਹੁਤ ਪਿਆ ਗੰਨਾ ਘਲਾਣਾ ਵਾ, ਬਹੁਤ ਪਿਆ ਹੁਣ ਤਾਂ।
ਉਹਦਾ 2-4 ਦਿਨ ਦਾ ਹੀ ਹੈ, ਦੇਖਣੇ ਨੂੰ ਲੱਗਦਾ ਹਾਲੇ ਬਹੁਤ ਨਿਬੇੜ ਦਿੰਦੇ ਇਹ।
ਹਾਂ। ਹੂੰ।
ਉਹ ਹੈ ਨਾ ਮੁੰਡਾ ਲੋਕਾਂ ਨੇ ਥੋੜਾ ਕਣਕ ਤੇ ਲਾਹੇ ਮੈਂ ਫਿਰ ਗੇਰ ਦਿੰਦੇ, ਸਸਤਾ ਹੀ ਵੀ ਕਣਕ ਹੋ ਜੂਗੀ।
ਹੂੰ।
ਹੁਣ ਲਹਿਰਾ ਨਹੀਂ ਕਿਸੇ ਨੇ ਗੇਰਨਾ ਅਜੇ, ਲਹਿਰਾ ਤਾਂ ਸਭ ਨੇ ਰੋਕ ਲਿਆ, ਫਿਰ ਫੁੱਟਦਾ ਨਹੀਂ ਮੁੰਡਾ।
ਹੂੰ। ਹੁਣ ਲਹਿਰਾ ਤਾਂ ਕਹਾਂ ਹੁਣ ਫਰਵਰੀ ਚ ਵੱਢੂ।
ਫਰਵਰੀ ਚ ਲੋਹੜੀ ਤੇ ਬਾਅਦ।
ਹਾਂ ਜੀ।
ਫੁੱਟਣੇ ਵਾਲਾ ਤਾਂ ਜੀ ਤੁਹਾਨੂੰ ਵਹਿਮ ਹੈ ਇੱਕ ਕਿਸਮ ਦਾ ਆਪਾਂ ਨੂੰ।
ਹਾਂ, ਫੁੱਟਦਾ ਨਹੀਂ ਯਾਰ।
ਨਹੀਂ ਨਹੀਂ,
ਕਿਆ ਇਲਾਜ ਕਰੇ ਦੱਸ ਫਿਰ ਕੋਈ ਹੋਰ ਨਵਾਂ।
ਕੋਈ ਦਾ ਇਲਾਜ ਨਹੀਂ ਹੈਗਾ ਮੇਰੇ ਮੁਤਾਬਕ ਇਹ ਜਿਹੜਾ ਮੇਰਾ ਦਿਮਾਗ ਕਹਿੰਦਾ।
ਹਾਂ
ਜਦ ਅਸੀਂ ਕੱਤਕੀ ਆਪਾਂ ਗੰਨਾ ਬੀਜਦੇ ਹਾਂ, ਜਿਹੜਾ ਠੰਡ ਵਾਲਾ ਏ ਉਹ ਥੱਲੇ ਪੱਛੀ ਤੁਰਦੀ ਨਹੀਂ ਹੈਗੀ, ਕਈ ਗੱਲਾਂ ਉੱਕਣੀ ਪਈ ਰਹਿੰਦੀ, ਉਹ ਗਾਹਾਂ ਜਾ ਕੇ ਫਰਵਰੀ ਮਾਰਚ 'ਚ ਜਾ ਕੇ ਜੰਮਣੀ ਹੈ, ਧਰਤੀ 'ਚ ਤਾਂ ਪਈ ਹੈ।
ਹਾਂ ਹਾਂ।
ਜਿਹੜਾ ਸਾਡਾ ਮੁੰਡਾ ਏ ਉਹਦੀ ਅੱਖ ਨੂੰ ਪਹਿਲਾਂ ਤਾਂ ਥੱਲੇ ਪੱਛੀ ਲੱਗੀ ਵੀ, ਫਿਰ ਗਾਹਾਂ ਹੋਇਆ ਮੇੜਾ ਪਿਆ, ਉਹ ਧਰਤੀ ਦੇ ਅਸੀਂ ਉੱਪਰ ਦੇਖ ਲੈਂਦੇ ਵੀ ਕਾਲਾ ਹੋ ਗਿਆ। ਜਿਹੜੀ ਥੱਲੇ ਵਾਲੀ ਅੱਖ ਨੂੰ ਨਿਕਲਣਾ ਹੀ ਨਿਕਲਣਾ ਉਹਨਾਂ ਜਾ ਕੇ ਫਰਵਰੀ ਮਾਰਚ 'ਚ।
ਉਹ ਸਿੱਧਾ ਪੈ ਜਾਂਦਾ ਨਾ ਬਹੁਤ ਕੋਰਾ, ਉੱਪਰ ਤੇ ਉੱਪਰ ਤੇ ਕੋਰਾ ਫੂਕ ਦਿੰਦਾ ਉਹਨੇ।
ਪਿਆ ਹੋਵਾ ਜੀ ਉੱਪਰ ਦੇ ਧਰਤੀ ਵਾਲੇ ਨੂੰ ਪੱਕਾ ਨਿਕਲਣਾ ਹੀ ਨਿਕਲਣਾ ਕਰਨੀ।
ਇਹਦੇ ਮਾ ਇੱਕ ਕੰਮ ਹੁੰਦਾ, ਕੁਛ ਨਹੀਂ ਲੱਗਦਾ ਜੀ ਵੈਸੇ। ਉਹ ਜਿਹੜੀ ਉਹ ਨਹੀਂ ਆਂਦੀ ਦਵਾਈ ਸਾਫ, ਉਹਦੀ ਸਪਰੇਅ ਮਾਰ ਦੋ ਇੱਕ।
ਅਗੇਤਾ ਵੱਢ ਕੇ ਫੂਕ ਕੇ ਉਹਨੂੰ ਉੱਪਰ ਬਿਨੇ ਜੰਮੇ
ਹੂੰ।
ਕਿਹੜੀ ਜੀਰੀ ਵਾਲੀ ਸਾਫ ਹੈ?
ਜੰਮੇ ਉਹ ਤੇ ਫੁੱਟੂਗਾ ਫਿਰ।
ਹੂੰ। ਉਹ ਤੇ ਫਿਰ ਉਹ ਖਰਾਬ ਨਹੀਂ ਹੁੰਦਾ।
ਇਹ ਪਤਾ ਕਿਆ ਕਰਦੇ ਜਿਹੜਾ
ਜਿਹੜੀ ਉੱਲੀ ਜੀ ਨਹੀਂ ਲੱਗ ਜਾਂਦੀ, ਖਰਾਬ ਜਾ ਹੋ ਜਾਂਦਾ।
ਉੱਲੀ ਰੋਗ ਤੇ ਹੀ, ਉੱਲੀ ਰੋਗ ਤੇ ਹੀ ਆਊਗਾ।
ਹੈਂ, ਹਾਂ, ਉੱਲੀ ਜੀ ਲੱਗ ਜਾਂਦੀ।
ਉਹ ਨਹੀਂ ਲੱਗਦੀ, ਫਿਰ ਖਰਾਬ ਨਹੀਂ ਹੁੰਦਾ।
ਤੂੰ ਜਿਹੜਾ ਕਹਿੰਦਾ ਵੀ ਕੱਤਕੀ ਗੰਨਾ ਪਿਆ ਰਹਿੰਦਾ, ਕੱਤਕੀ ਗੰਨਾ ਜਿਹੜਾ ਆਪਾਂ ਅਗੇਤਾ ਬੀਜ ਦਿੰਦੇ, ਜਿਹੜਾ ਤਾਂ ਪੋਆ ਬਾਹਰ ਨਿਕਲਦਾ ਉਹਦਾ ਕਾਮਯਾਬ।
ਹਾਂ,
ਦੂਈ ਅੱਖ ਵੀ ਅੰਦਰ ਉੱਬਲ ਆਉਂਦੀ ਹੈ, ਉਹ ਬਾਹਰ ਨਹੀਂ ਨਿਕਲਣੇ ਦੀ ਗੁੰਜਾਇਸ਼ ਰਹਿੰਦੀ ਉਹਨੂੰ, ਫਿਰ ਠੰਡ ਮੈਂ ਦੱਬ ਲੈਂਦੀ, ਉਬਲੀ ਵੀ ਖਰਾਬ ਨਹੀਂ ਹੁੰਦੀ।
ਹੂੰ। ਹਾਂ।
ਜਿਹੜੀ ਅੱਖ ਉਬਲੀ ਨਹੀਂ, ਚੱਲੀ ਨਹੀਂ, ਮਤਲਬ ਉਹਨਾਂ ਕਾਲੀ ਪੈ ਜਾਣਾ। ਤਾਂ ਹੀ ਕਹਿੰਦਾ ਸਿੱਧਾ ਪੈ ਜਾਂਦਾ ਕੱਤਕ ਦਾ। ਅਸੀਂ ਦੇਖਿਆ, ਬੀਜਿਆ ਮੈਂ ਵੀ ਕੀਲਾ।
ਹੂੰ।
ਉਹ ਉੱਥੇ ਜੇ ਬੀਜਿਆ ਹੋਇਆ ਜੀ, ਬੜਾ ਵਧੀਆ ਹੋਇਆ ਵਾ।
ਉਹ ਦੇ ਲਾ, ਉਹਦੇ ਬੀਜ ਵਾਸੂ ਦਾ ਉਹਦਾ ਉਹਨੇ ਪਾਏ ਨੂੰ ਪੂਰਾ ਸੰਘਣਾ, ਉਹਦਾ
ਆਹ ਕੱਲਾ ਕੱਲਾ ਦਾਣਾ ਜੰਮਿਆ ਵਾ।
ਉਹਦਾ ਪੂਰਾ ਭਰਿਆ ਵਾ ਇਹਨੂੰ।
ਬਹੁਤ ਸੰਘਣਾ ਗੰਨਾ ਹੈ।
ਹੂੰ।
ਕਿਉਂ
ਮੈਂ ਕਹਿੰਦਾ ਕੋਈ ਕੱਖ ਨਹੀਂ ਮਿਸ ਵੱਜੀ ਵੀ ਆਉਣੀ।
ਕੱਖ ਤਾਂ ਭਲਾ ਜੀਰੀ ਦਾ ਹੀ ਵੱਢ ਦਾ ਹਲਕਾ ਜੰਮਣਾ ਤਾਂ ਉਹ ਹੁਣ ਉਹਨੇ ਪਾਇਆ ਵੀ ਨਹੀਂ ਵਿੱਚ ਕੁਛ। ਅਸਲੀ ਤਾਂ ਹਾਲੇ ਜੇ ਗੰਨਾ ਅਗੇਤਾ ਸੂਆ ਬੀਜ ਹੋਵੇ ਫੇਰੇ ਫਾਇਦਾ।
ਹੂੰ।
ਇਹ ਜਿੰਨਾ ਵੀ ਗੰਨਾ
ਗੰਨਾ ਜੀ ਤਕਰੀਬਨ ਦੁਸਹਿਰੇ ਨੂੰ ਬੀਜ ਹੋ ਜਾਵੇ।
ਆਹੋ।
ਦੁਸਹਿਰੇ ਨੂੰ ਬੀਜ ਕੇ 20 ਕੁ ਦਿਨ ਚ ਗਰਮੈਸ਼ ਹੁੰਦੀ, ਦੀਵਾਲੀ ਨੂੰ ਜੰਮਿਆ ਹੋਵੇ।
ਮੈਂ 10ਵੇਂ ਮਹੀਨੇ ਦੀ 20 ਤਰੀਕ ਨੂੰ ਬੀਜਿਆ ਤਾ।
ਲਗਭਗ। ਹਾਂ।
ਫੇਰ ਵੀ ਸਾਲਾ ਪੂਰਾ ਨਹੀਂ ਜੰਮਿਆ। ਫਿਰ ਹੁਣ ਸਾਲੇ ਵਿੱਚ ਸਿਉਂਕ ਪੈਣ ਲੱਗ ਗਈ। ਪਹਿਲਾਂ ਗੇਰੀ ਵੀ ਤੀ, ਉਹ ਦਵਾਏ ਫਟੇਰਾ ਛਿੱਟੇ ਗਿਆ, ਫੇਰ ਪਤਾ ਨਹੀਂ ਕਿਹੜੀ ਪੋਇਆ ਸਿਉਂਕ ਪਈ, ਫੇਰ ਮੈਨੂੰ ਪਾਣੀ ਲਾਉਣਾ ਪੈ ਗਿਆ। ਮਹੀਨੇ ਤੋਂ ਉੱਪਰ ਪਾਣੀ ਲਾਇਆ, ਹੁਣ ਜੰਮ ਤਾਂ ਆਇਆ ਖਾਸਾ, ਪਰ ਫੇਰ ਵੀ ਉਨਾ ਹੀ ਨਿਕਲਿਆ। ਵਿੱਚ ਸਰੋਂ ਪਾਈ ਵੀ ਸਿੱਧੀ ਜੀ।
ਅੱਛਾ।
ਸਰੋਂ ਵਾਲਾ ਤਾਂ ਸਾਲਾ ਸਿੱਧਾ ਜੀ ਰਹਿੰਦਾ, ਪਤਾ ਨਹੀਂ ਕਿਆ ਚੱਕਰ ਹੈ।
ਸਰੋਂ ਮਾਰ ਲੈਂਦੀ ਗੰਨੇ ਨੂੰ, ਕਣਕ ਵਾਲਾ ਗੰਨਾ ਜ਼ਿਆਦਾ ਸੂਤ ਰਹਿੰਦਾ। ਉਹ ਚੱਲ ਫਿਰ ਆਏ ਆ, ਜਿੰਨੀ ਕੁ ਸਾਲੇ ਮੈਂ ਗੰਨਾ ਘੱਟ ਨਹੀਂ ਸਰੋਂ ਹੋ ਜਾਂਦੇ 5-4 ਕੁਇੰਟਲ।
ਸੇਵਾ ਹੋ ਜਾਂਦੀ ਹੈ ਜੀ। ਨਾਲੇ ਗੰਨੇ ਦੀ ਸੇਵਾ ਹੋ ਜਾਂਦੀ ਨਾਲ।
ਜ਼ਮੀਨ ਵੀ ਹੁਣ ਸਾਲੀ ਇੰਨੀ ਕੁ ਹੈ। ਬਦਲਵੀਆਂ ਜਿਹੀਆਂ ਫਸਲਾਂ, ਫਿਰ ਗਾਹਾਂ ਬੀਜਣਾ ਵੀ ਔਖਾ। ਅੱਜ ਕੱਲ੍ਹ ਦਾ ਬੀਜਿਆ ਵਾ ਲੋਟ ਆਉਂ ਕੱਤ, ਗਾਹਾਂ ਤਾਂ ਉਹੀ ਨਹੀਂ ਕੰਮ ਲੋਟ ਆਉਂਦੇ, ਲੇਬਰਾਂ ਨਹੀਂ ਮਿਲਦੇ।
ਲੇਬਰ ਦਾ ਉਹ ਸ਼ਾਰਟੇਜ ਆ ਜਾਂਦੀ ਹੈ।
ਗਾਹਾਂ ਤਾਂ ਬਹੁਤ ਹੀ ਸ਼ਾਰਟ ਆ ਜਾਂਦੀ, ਅੱਜ ਕੱਲ੍ਹ ਮਿਲ ਜਾਂਦੀ ਹੈ ਜੇ ਕੱਤਕ ਜੇ ਮਾ।
ਗਾਹਾਂ ਦਿੱਕਤ ਆਉਂਦੀ ਹੈ।
ਉਹ ਘਾਣੇ ਦਾ ਹੀ ਪੰਗਾ ਪੈ ਜਾਣਾ।
ਫੇਰ ਤਾਂ ਇਹ ਘਟ ਕੇ ਇੱਕ ਨਾ ਜਾਣੇ, ਉਧਰ ਬਿਜਾਈ ਚੱਲ ਪੈਂਦੀ, ਉਧਰ ਇਹ ਕਹਿੰਦੇ ਵੀ ਹੁਣ ਮਿੱਲ ਬੰਦ ਹੋਣ ਦੇ, ਵੀ ਆਪਣਾ ਹਿਸਾਬ ਕਰੋ, ਅਸੀਂ ਚੱਲੀਏ।
ਹਾਂ।
ਊਂ ਵੀ ਯਾਰ ਉਹਨੇ ਦਿਨ ਖੇਤ ਖੁਸ਼ਕ ਹੋ ਜਾਂਦੇ, ਭਈਆਂ ਦਾ ਕੋਈ ਟਿਕਾਣਾ ਨਹੀਂ, ਕਿਹੜੇ ਟਾਈਮ ਆ ਦੁਪਹਿਰੇ ਨੂੰ ਬੀਜਣਾ ਮੈਂ, ਹਵਾ ਬਹੁਤੀ ਜਾਂਦੀ, ਖੇਤ ਬਹੁਤ ਖੁਸ਼ਕ ਹੁੰਦੇ।
ਟਾਈਮ ਟੇਬਲ ਕੋਈ ਨਹੀਂ।
ਖੇਤ ਦਾ ਬੱਤ ਨਹੀਂ ਨਾ ਰਹਿੰਦੀ ਗੱਲ ਉਹ, ਜੇ ਦੁਪਹਿਰਾ ਪੈ ਗਿਆ ਖੁਸ਼ਕ ਪੈ ਜਾਂਦਾ, ਨਰਮ ਬੀਜ ਦੇ ਤਾਂ ਊਂ ਰਸਤਾ ਏ।
ਹਾਂ।
ਉਹਨਾਂ ਨੇ ਤਾਂ ਜਦ ਆ ਕੇ ਨਿਬੇੜਨਾ, ਉਹਨਾਂ ਨੇ ਕਿਹੜੇ ਦੇਖਣਾ ਤੇਰੀ ਹਵਾ ਪਵੇ ਨਾ ਪਵੇ।
ਆਲਮ ਤਾਂ ਪੱਛੀਆਂ ਗੇਰ ਕੇ ਪਾਸਾ ਜਾਣਾ।
ਫਿਰ ਟਾਈਮ ਵੀ ਲੱਗਦਾ ਬੀਜਣੇ ਨੂੰ ਹੌਲਾ ਹੌਲਾ ਮਾ।
ਅੱਜ ਹੈਂ? ਹਾਂ। ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ ਜੀ, ਤੁਸੀਂ ਸੁਣਾਓ?
ਠੀਕ ਠਾਕ, ਵਧੀਆ। ਗੁਰਜੰਟ ਆਇਆ ਅੱਜ ਪਹਿਲੀ ਦਫਾ ਆ ਜਾ।
ਹਾਂ, ਪਹਿਲੀ ਦਫਾ ਆਇਆ।
ਹਾਂ, ਇਹ ਤਾਂ ਕੱਟੇ ਹੁਣ ਕਿੱਥੇ ਆ?
ਹੈਂ?
ਉਧਰ ਆ ਕੇ ਤੇ ਗਏ ਸੀ। ਹੁਣ ਅਖੰਡ ਪਾਠ ਕਰਾਇਆ ਤਾਂ।
ਉਰੇ ਨੂੰ ਆ ਜਾ।
ਉੱਥੇ ਧੁੱਪਾਂ 'ਚ ਬੈਠ, ਸ਼ਾਮ 'ਚ ਬੈਠ।
ਉਰੇ ਨੂੰ ਬਹਿ ਜੂੰਗਾ। ਅੱਛਾ, ਚਲੋ।
ਉਹ ਪਿੱਛੇ ਬੈਠਾ ਮਾਮਾ, ਉਹ ਦੂਜਾ।
ਆੜ ਚ।
ਆਹ ਧੁੱਪਾਂ ਮੈਨੂੰ ਬੜੀ।
ਹਾਂ, ਹਾਂ। ਕਰ ਲੈ ਕੁਰਸੀ ਉਹਨਾਂ ਨੂੰ। ਹੈਂ? ਬਾਹਰ ਖੋਈ ਦੀ ਬਾਹਰ ਬਣਾਈ ਵੀ ਹੈ।
ਇਹ ਚਰਚ ਦੇ ਅੰਦਰ ਲਿਆਉਣੀ ਧੁੱਪ ਨੇ।
ਹਾਂ। ਉਹ ਬਾਹਰਲਾ ਖੇਤ ਇਹਨਾਂ ਦਾ ਹੀ ਹੋਣਾ, ਢੇਰ ਲਾਇਆ ਹੋਇਆ ਲਾ ਕੇ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਘਲਾੜੀ ਦੀ ਖੋਈ ਬਾਹਰ ਗਿਰੀ ਜਾਂਦੀ ਬਾਈ, ਅੰਦਰ ਘਲਾੜੀ ਹੈ।
ਦੇਖੋ।
ਰਾਤ ਨੂੰ ਉੱਥੇ ਜੇ ਕੋਈ।
ਹਾਂ, ਉਹ ਵਾਇਰ ਕਰਨੇ ਨੂੰ ਫਿਰਦੇ ਤੇ ਰੋਡ ਦੇ ਹੁਣ ਆਈ
ਕਿੱਥੇ ਬਣਨੀ ਸੀ?
ਪਿੰਡ ਦੇ ਕੋਲ ਤਾਂ ਫਿਰਦੇ ਨਹੀਂ ਸਾਡੇ।
ਨਹੀਂ ਪਤਾ ਪਰਲੇ ਪਾਸੇ ਹੋਣੀ ਕਿ ਇੱਧਰ ਹੋਣੀ ਆ।
ਹਾਂ, ਜਿਹੜਾ ਨਵਾਂ ਰੋਡ ਚੱਲਦਾ।
ਸਾਡੇ ਪਿੰਡ ਕੋਲ।
ਹਾਂ।
ਜਾਣੀ ਸਾਡਾ ਪਿੰਡ ਬਚ ਰਹੂਗਾ ਮੈਨੂੰ ਲੱਗਦਾ, ਸਾਡੇ ਪਿੰਡ ਦਾ ਨਹੀਂ ਆਉਣਾ।
ਪਿੰਡ ਦੱਸਦੇ ਤੇ ਦੋ ਤਿੰਨ ਪਿੰਡ ਆਉਣੇ ਕਹਿੰਦੇ ਵਿੱਚ
ਤੁਹਾਡਾ ਪਿੰਡ ਦੂਰ ਹੈ।
ਹਾਂ, ਬਨਾੜੇ ਦੇ ਚਾਂਸ ਲੱਗਦੇ ਤੇ।
ਉੱਜੜਨੇ ਨੇ। 100 ਕਿੱਲਾ ਦੱਸਦੇ ਤੇ ਕੋਈ ਕਰਨਾ ਇਕੱਠੇ।
ਅੱਛਾ, ਕਾਹਦੇ ਵਾਸਤੇ?
ਫੌਜੀਆਂ ਦਾ ਕੋਈ
ਅੱਛਾ।
ਮਿਲਟਰੀ ਵੀ ਤਾਂ ਲੱਗਣੀ ਇਹਦੇ ਭਾਵੇਂ ਥੋੜ੍ਹਾ ਵੀ।
ਮਿਲਟਰੀ ਵਾਲਾ ਦਾ ਬਣਾਉਣਾ ਤਾਂ ਕੁਛ।
ਅੱਛਾ।
ਤੇ ਪਾਕਿਸਤਾਨ ਨੂੰ ਸਿੱਧਾ ਖੋਲ੍ਹਣਾ ਇਹ ਰਸਤਾ।
ਹੂੰ।
ਤੇ ਉਹ ਰਸਤੇ 'ਚ ਚੈੱਕ ਪੋਸਟ ਹੋ ਜਾਊਗਾ ਇਹ ਇੱਥੇ।
ਹਾਂ।
ਇਹਦੇ ਆਪਾਂ ਨੂੰ ਥੋੜ੍ਹਾ ਚੜ੍ਹਨ ਦੇਣਾ ਤੇ ਇਹਨਾਂ ਦਾ ਇਹ।
ਆਪਾਂ ਕਿੱਥੇ ਚੜ ਜੂਗੇ ਇਹਨਾਂ ਪਰ?
ਤਾਂ ਆਪਾਂ ਨੂੰ ਚੜ੍ਹ ਕੇ ਕਿਆ ਕਰਨਾ ਇਹਨਾਂ ਪਰ?
ਇਹਨਾਂ ਦੇ ਜਿਹੜੇ ਕਹਿੰਦੇ ਕਿ ਬਾਹਰ ਦੇ ਇਹੋ ਜਿਹਾ ਬਣਾ ਦੂੰਗੇ, ਇਹ ਗੱਲ ਹਕੀਕਤ ਤਾਂ ਹੈ। ਇਹ ਜਿਹੜੇ ਟਰਾਲੇ ਟਰੂਲੇ ਇਹਨਾਂ ਦੇ ਆਪਣੇ ਚੱਲਣੇ ਇਹ।
ਫਿਰ ਬੜੇ ਟਰਾਲੇ ਚੱਲਨੇ ਦੂਏ,
ਉਹ ਯਾਰ ਇਹ ਸਭ
ਬਾਹਰ ਵਰਗੇ ਦੂਏ ਚੱਲਣੇ।
ਇਹ ਟਰੱਕ ਟੁੱਕ ਜੇ ਸਭ ਫੇਲ
ਇਹ
ਇਹ
ਹੋ ਜਾਣੇ ਆ।
ਵਪਾਰੀ, ਇਹ ਸਾਰਾ ਧੰਦਾ ਵਪਾਰੀਆਂ ਵਾਸਤੇ,
ਸਭ ਫੈਲ ਕਰਦੇ ਇਹਨਾਂ ਨੇ।
ਵਪਾਰੀਆਂ ਵਾਸਤੇ ਹੈ।
ਹਾਂ, ਵਪਾਰੀਆਂ ਪਰ ਇਹ।
ਸਰਮਾਏਦਾਰਾਂ ਵਾਸਤੇ ਹੋ ਰਿਹਾ।
ਹਾਂ।
ਹੋਰ ਤੇਰੇ ਮੇਰੇ ਵਰਗੇ ਨੇ ਤਾਂ ਉਹੀ ਕੁਛ ਲੈਣਾ ਇੱਥੇ, ਤੂੰ ਦੇਖ ਲਈ, ਸਾਡੇ ਪਰ
ਹਾਂ ਜੀ ਹਾਂ।
ਬਸ।
ਛੱਡਣਾ ਹੀ ਨਹੀਂ ਕੁਛ।
ਮਾੜੇ ਮੋਟੇ ਜ਼ਿਮੀਦਾਰ ਨੇ ਤਾਂ ਵਿੱਚੋਂ ਹੀ ਭੁੱਲ ਭੁੱਲ ਜਾਣਾ ਵੀ ਕਿੱਥੇ ਗਿਆ।
ਇਹ ਪੈਸੇ ਦੇ ਦੇ ਕੇ ਜ਼ਮੀਨਾਂ ਜਿਹੜੇ ਮਾੜੇ ਮੋਟੇ ਆਪਾਂ ਹੈਗੇ ਖਾਣੇ ਜੋਗੇ, ਇਹ ਵੀ ਸਾਡੀਆਂ ਅੱਡਾ ਜਿਹਾ ਬਣਿਆ ਵਾ ਬੈਠੇ ਤਾਂ ਹੈਗੇ
ਹਾਂ।
ਹਾਂ ਜੀ ਹਾਂ।
ਜਗਾੜ ਜੇ ਬਣੇ ਵੇ। ਹੁਣ ਆਪਾਂ ਕਿਹੜੀ ਨੌਕਰੀ ਮਿਲਣੀ ਹੈ ਇੱਥੇ, ਤੂੰ ਦੱਸ ਦੇ ਸਾਨੂੰ।
ਹਾਂ। ਨੋ।
ਜਿਹੜੇ ਨਿਆਣੇ ਇੰਨਾ ਕੋਈ ਪੜ੍ਹਿਆ ਲਿਖਿਆ ਤਾਂ ਹੈ।
ਇਹ ਤਾਂ ਮਤਲਬ ਦੀ ਕਰਾਲੀ ਦੇ ਸ਼ਾਇਦ ਸਾਡੇ ਉੱਪਰ ਤੋਂ ਮਤਲਬ ਕਿ ਨਹਿਰ ਵੀ ਨਿਕਲ ਗਈ ਮਤਲਬ ਦੀ ਸ਼ਾਇਦ।
ਉਹ ਤਾਂ ਦਸ਼ਮੇਸ਼ ਨਹਿਰ ਬੜੀ ਪੁਰਾਣੀ, ਅਤੇ 30 40 ਸਾਲ ਪਹਿਲਾਂ ਦੀ ਪਾਸ ਹੋਈ ਵੀ ਸੀ।
ਹਾਂ, ਉਹ ਚੱਕੀ ਇਹਨਾਂ ਨੇ ਹੁਣ।
ਨਹਿਰ ਨਹੀਂ, ਸੂਆ ਹੈ ਉਹ।
ਸੂਆ ਚੱਕਿਆ ਇਹ।
ਸੂਆ ਏ।
ਸੂਆ ਹੈ ਉਹ ਤਾਂ।
ਮੈਂ ਕਹਿੰਦਾ ਸਾਡੇ
ਤੇਰੇ ਪਿੰਡਾਂ ਕਿੱਥੇ ਤਾਂ ਘਨੌਲੀ ਤੇ ਆਉਣਾ ਹੈ ਇੱਥੇ।
ਉਹ ਇੱਧਰ ਨੂੰ ਨਿਕਲਣਾ ਉਹ। ਉਹ ਉੱਥੇ ਨਿਕਲਣਾ ਤਾਂ ਇਹ ਆਪਣੇ ਚੋਲਟੇ ਕਿ ਨਹੀਂ ਉਧਰ ਅਖਬਾਰ ਚ ਪੜਿਆ ਮੈਂ,
ਆਹੋ, ਇੱਥੇ ਨੂੰ
ਨਹੀਂ, ਇਹ
ਦੱਸ ਰਹੇ ਤੇ
ਆਉਣਾ ਹੈ।
ਖਣੀ ਦਾ ਸਾਡੇ ਪਿੰਡ ਦੇ ਸਿੱਧਾ ਸਾਡੇ ਪਿੰਡ ਦੇ ਆਏ ਗਿਆ ਇਹ ਧਿਆਨ ਪਰ ਕਹਿੰਦੀ ਨੂੰ ਖਣੀ ਸਾਡੇ ਪਿੰਡ ਦੇ ਥੱਲੇ ਨੂੰ ਗਿਆ
ਉਹ ਖੈੜ ਕੋਲ ਬੜਾਲੇ ਬੜਾਲੀ ਦੇ ਕੋਲ ਨੂੰ ਹੋ ਕੇ।
ਉਹ ਨਹੀਂ ਨਹੀਂ, ਇਹ ਪਿੰਡਾਂ ਦੀ ਗੁੰਨੋ ਮਾਜਰਾ ਮੁੰਦੋਂ ਸੰਬੰਧੋਂ ਵਗੈਰਾ ਨਾ, ਇੱਥੇ ਪੈਸੇ ਬਹੁਤ ਸਾਲ ਪਹਿਲਾਂ ਦੇ ਦਿੱਤੇ ਨੇ ਲੋਕਾਂ ਨੂੰ ਸੂਬੇ
ਇਹ। ਹਾਂ।
ਅੱਛਾ।
ਦੇ ਏਰੀਏ ਦੇ। ਹੁਣ ਉਹ ਨਿਸ਼ਾਨਦੇਹੀ ਲੈ ਰਹੇ ਆ।
ਹੂੰ, ਨਿਸ਼ਾਨਦੇਹੀ ਕਿਹੜਾ ਦੱਸਦਾ ਸਾਡੇ ਪਿੰਡ ਵੀ ਕਹਿੰਦੀ ਕਹਿੰਦਾ ਫਿਰਦਾ।
ਇੱਥੇ ਤਾਂ ਬਹੁਤ ਬਹੁਤ ਚਿਰ ਪਹਿਲਾਂ ਦੇ ਪੈਸੇ ਮਿਲੇ ਵੇ ਲੋਕ।
ਉਧਰ ਵੀ ਹੈਗੀਆਂ, ਅਖਬਾਰ ਚ ਮੈਂ ਪੜਿਆ, ਚੋਲਟੇ ਕਿ ਨਹੀਂ ਵੀ ਬਣਨਾ।
ਨਾ ਨਾ, ਇੱਧਰ ਵੀ ਸਾਡੇ ਪਿੰਡ ਨੂੰ ਵੀ ਨਹੀਂ ਦੱਸਦੇ।
ਉਹਦੀਆਂ ਬ੍ਰਾਂਚਾਂ ਨਿਕਲੀ ਜਾਇਆ ਕਰਦੀਆਂ ਫਿਰ
ਹੂੰ ਹੂੰ ਖੇਤਾਂ ਖੂਤਾਂ ਨੂੰ ਤਾਂ ਮੈਂ ਕਹਿੰਦੀ ਸਾਲੇ।
ਖੇਤਾਂ ਨੂੰ।
ਆ ਵਿੱਚ ਨੂੰ ਫਿਰ ਉਹ ਦੂਏ ਛੋਟੇ ਛੋਟੇ ਕੱਢਣੇ ਉਹਨਾਂ ਨੇ ਨਾਲੇ ਸੂਏ ਜੇ,
ਛੋਟੇ ਨਾਲੇ, ਉਹ ਨਾਲੇ ਨਿਕਲੀ ਜਾਇਆ
ਹਾਂ,
ਉਹ ਉੱਧਰ
ਕਰਦੀ ਫਿਰ।
ਛੋਟੇ ਛੋਟੇ ਸੂਏ ਕੱਢੂਗੇ ਉਹਦਾ ਫਿਰ।
ਨੂੰ ਗਿਆ ਵਾ ਇਹ ਪਹਿਲਾਂ ਪਹਿਲਾਂ ਸਰਵਿਸ।
ਹਾਂ।
ਉਹਦੇ ਵਿੱਚ ਤੇ ਮੋਗੇ ਦੇਈ ਜਾਣਾ ਇਹਨਾਂ ਨੇ ਖੇਤਾਂ।
ਹਾਂ। ਥੱਲੇ ਕੱਢ ਲੈ। ਲਓ ਜੀ, ਪਵਾ ਲਈਏ ਸ਼ੱਕਰ ਥੱਲਿਆਂ 'ਚ। ਵਾਹਿਗੁਰੂ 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 ਜੀ।
ਕਿੰਨੀ ਚਾਹੀਦੀ ਹੈ? ਕਿੰਨੀ ਪਾਉਣੀ ਕੁਇੰਟਲ?
ਹਾਂ।
ਆ ਫੜ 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 ਫੜ, ਰੱਖ ਦੇ ਹਾਂ, ਰੱਖ ਦੇ ਹਾਂ। ਹੈਂ? ਬਾਹਰ ਆ ਉਹਨੂੰ 50 50 ਕਰਨੀ ਹੈ।
ਹੂੰ।
ਚਲ, ਇੱਕ ਟੇਢਾ ਕਰ ਲੈ, ਚੱਲ ਘੁਮਾ ਲੈ, ਘੁਮਾ ਲੈ, ਘੁਮਾ ਲੈ।
60 ਦੇ ਕਰੀਬ ਹੋਣੇ।
ਆਹ ਦੇਖ ਤਾਂ ਕਿੰਨੀ ਹੋ ਆ ਵੀ 50 ਤੇ ਉੱਪਰ।
ਆ ਤਾਂ ਪਾ ਰਹੇ ਆ ਵੀ ਪਾ।
ਹੈ ਉਹਦੇ ਚ ਪਾ ਲਈ ਇੱਥੇ।
ਮੈਂ ਕਹਿੰਦਾ 40 40 ਕਰ ਲੈ।
ਹੂੰ।
40 ਕਰ ਲਈਏ, 40 40 ਸ਼ੱਕਰੀ ਚੱਕ ਲਓ ਦੇ ਕਰ ਥੈਲੀ, ਉਹ ਥੈਲੀ ਫੜਦਾ।
ਇੰਨਾ ਮਾਲ ਲੋਟ ਨਹੀਂ ਹੋਏ।
ਨਹੀਂ, ਇੱਕ ਚ ਗੁੜ ਪੈ ਜਾਊਗਾ ਮਾ।
ਚੱਕਣਾ ਲੋਟ ਰਿਹਾ। ਅੱਛਾ।
ਹੂੰ।
ਗੁੜ ਥੈਲਾ ਲੈ ਲਈ ਹੋਰ।
ਅੱਛਾ।
ਫਿਰ 50 ਹੀ ਰਹਿਣ ਦੋ।
50 ਹੀ ਕਰ ਲੈ, ਚੱਲ 50 ਹੀ ਕਰ ਲੈ। ਠੀਕ ਹੈ, ਠੀਕ ਹੈ, ਕੋਈ ਨਹੀਂ।
ਹਾਂ, 50 ਹੀ ਗੱਲ ਹੈ, ਪਈ ਪਵਾਈ ਹੁਣ ਕਾਹਨੂੰ ਕੱਢਣੀ।
ਆਹੋ।
50 ਹੀ ਰਹਿਣ ਦੋ।
ਨਿਕਲੂਗੀ ਹੁਣ ਤਾਂ।
ਕੋਈ ਨਹੀਂ।
ਹੂੰ।
56।
56, ਹਾਂ।
ਅੱਛਾ।
ਕੱਢਦੇ ਕੱਢਦੇ ਨਿਕਲੂਗੀ ਹੁਣ ਤਾਂ। 60 ਕਿੱਲੋ ਦੀ ਸਮਝ।
ਜ਼ਿਆਦਾ ਸੀ।
ਹੂੰ।
ਨਹੀਂ, 55 55 ਰਹਿ ਜੂ।
ਨਾ ਨਾ, 54 ਹਲੋ।
ਸ਼ੱਕਰ ਨਿੱਗਰ ਹੁੰਦੀ ਹੈ।
ਹੂੰ। 51.5 ਹੈ।
ਚੱਲ।
ਚਲੋ।
ਤਾਰਾ ਥੱਲੇ ਫੜ ਚੱਲਾ ਆਹ।
40 ਦਾ ਹੈ ਹੀ ਆ, 10 ਕੁ ਕਿੱਲੋ ਪੈਣੀ।
10 ਕੇ ਕੱਢੀ ਸੀ ਆਪਾਂ, ਮੇਰਾ ਖਿਆਲ ਹੈ।
ਹਾਂ।
ਹੋਰ 5-4 ਕਿਲੋ ਹੋਰ ਪੈ ਜਾਣੀ।
ਹੋ ਗਿਆ ਤਾਂ, ਹੋ ਗਿਆ ਤਾਂ 5 ਕਿੱਲੋ।
ਫੜ ਜਾ।
ਸਾਰੀ ਪਾ ਦੇ, ਪਾ ਦੇ, ਪਾ ਦੇ ਸਾਰੀ।
ਕਿਲੋ 2 ਕਿਲੋ ਹੋਰ ਪਊਗੀ ਲੱਗਦਾ।
ਕੋਈ ਨਹੀਂ।
ਕਰੀ ਸਿੱਧਾ ਜਿਹਾ ਇਹਨੂੰ।
ਮੰਨੋ ਜੂਗਾ ਪਾਵਾਂ।
ਸਿੱਧਾ ਕਰੀ।
48 49 ਹੀ ਹੋ ਮੈਂ ਕਹਿੰਦਾ ਕੋਈ 48 ਤੋਂ ਉੱਪਰ।
ਫੜ ਜਾ ਬਸ।
ਮਾੜੀ ਮੋਟੀ ਹੋਊ।
ਹਾਂ। ਥੋੜ੍ਹੀ ਜਿਹੀ ਅੱਧਾ ਕਿੱਲੋ ਪਊਗੀ।
ਅੱਧਾ ਕਿਲੋ ਪੈਣੀ ਹੈ। ਅੱਧਾ ਹੀ ਪੈਣੀ।
ਅੱਧਾ ਕਿੱਲੋ ਪਊਗੀ।
ਕਿਉਂ ਹੋਊਗਾ ਨਾ?
ਨਾ ਨਾ, ਬੰਨ ਹੋ ਜਾਣਾ।
ਚੱਲ ਥੋੜ੍ਹੀ ਜਿਹੀ ਮੈਂ ਕੱਢ ਹੋ ਜੂਗੀ।
ਔਰ ਕੋਈ ਨੀ, ਉੱਧਰ ਕੱਢ ਦੂੰਗਾ।
ਆਹੋ, ਇੱਧਰ ਪਾ।
ਹਾਂ, ਵਜਨ ਤਾਂ ਹੋ ਗਿਆ ਪੂਰਾ।
ਹੋ ਗਈ।
ਲੈ ਚੱਲ। ਚੱਲ
ਚਲੋ।
ਰੌਂਡੇ ਪਲੇਟ ਉੱਧਰ ਕੱਢ ਦੇਣੀ।
ਹਾਂ, ਇਵੇਂ ਕੱਢ ਹੋ ਜੂਗੀ।
ਹੋਰ ਤਾਂ ਨਹੀਂ ਲੈਣੀ ਸ਼ੱਕਰ?
ਸ਼ੱਕਰ ਬੂਆ ਜੀ ਦੀ ਪਾ ਦੇ 5 ਕਿੱਲੋ।
ਉਹ ਤਾਂ 20 ਕਹਿੰਦੀ ਸੀ ਨਾਲੇ।
ਪੰਜ ਕਹਿੰਦੇ ਹੁਣ।
ਚੱਲ ਚੱਲ।
ਹੂੰ।
ਕੰਮ ਵੀ ਬਾਅਦ ਚ ਤਾਂ ਮੇਰੇ ਕੋਲ ਬਚਣੀਆਂ ਸੀ। ਇਹਨੂੰ ਸ਼ੱਕਰ ਉਹ ਕਾਹਦੇ ਚ ਪਾਵਾਂ? ਛੋਟੀ ਥੈਲੀ ਚ ਪਾ ਦਵਾਂ ਸ਼ੱਕਰ ਪਾਉਣੀ?
ਆਓ ਕਾਸੇ ਥੋੜੀ ਥੈਲੀ ਚ ਪਾ ਦੇ ਕਿਸੇ ਚ।
ਥੋੜੀ ਪਾ ਦਵਾਂ।
ਹਾਂ, ਗੁੜ ਪਾ ਦਿਓ ਥੋੜਾ ਜਿਹਾ। ਲਓ ਜੀ, ਸ਼ੱਕਰ ਲੈ ਲਈ ਆਪਾਂ ਨੇ।
ਉਹ ਥੈਲੀਆਂ ਜਿਹੀਆਂ ਰੱਖੀਆਂ ਜਿਹੜੇ ਛੋਟੀ ਛੋਟੀਆਂ।
ਬਾਹਰ ਦੇ ਨੂੰ ਤਾਂ ਨੀ ਦਿੰਦਾ ਹੁਣ ਉਹ ਵੀ 80 ਨੂੰ।
ਕੌਣ?
ਉਹੀ।
ਬਾਹਰ ਦੇ ਨੂੰ।
ਭਾਈ, ਹੁਣ ਤਾਂ ਮੈਂ ਲਈ ਨਹੀਂ ਕੱਢੀ, ਐਂ ਤਾਂ ਕੱਢੀ ਜਾਂਦਾ ਉਹ। ਮਾੜਾ ਮੋਟਾ ਨਰਮ ਗਰਮ ਕੱਢੀ ਜਾਂਦਾ।
ਕੋਈ ਆਪਣਾ ਬੰਦਾ ਹੁੰਦਾ ਵਿੱਚ।
ਉਹ ਆਪਣੇ ਕਰਕੇ ਯਾਰ, ਜਿਸ ਤਰ੍ਹਾਂ ਹੁਣ ਤੁਸੀਂ ਲੈਣੀ, ਤੁਹਾਨੂੰ ਦੇ ਦੂਗਾ ਅਗਲਾ 80 ਨੂੰ, ਬਾਹਰ ਦੇ ਨੂੰ ਥੋੜੀ ਦਿੰਦਾ 80 ਨੂੰ।
90।
90, 100 ਦੇ ਘੱਟ ਨਹੀਂ ਦਿੰਦੇ ਆ ਬਾਹਰ ਰੇਟ, ਸੜਕ 'ਪਾ ਕਿਤੇ ਵੀ ਦੇਖ ਲਈ ਲੈ।
ਜੇ ਕੋਈ ਬਾਹਰ ਦਾ ਕੋਈ ਇਹੋ ਜਿਹਾ ਦਿਖਦਾ, ਗੱਡੀ ਦੇਖ ਕੇ ਰੇਟ ਲਾਉਣਾ ਉਹਨਾਂ ਨੇ।
ਹਾਂ।
ਗੱਡੀ ਵਾਲਾ, ਬੜੀ ਵਾਲਾ ਦੇਖ ਲੈ ਕੋਈ।
ਨਾ, ਉਹ ਵੀ ਹਜੇ ਹੁਣ ਹੋਣਾ ਹੈ ਰੇਟ ਥੋੜਾ ਉਹਦੇ ਨਾ, ਉਹਦੇ ਬਾਅਦ ਤਾਂ ਚੱਕ ਦੇਣਾ ਉਹਨੇ ਵੀ ਹੁਣ।
ਹਾਂ, ਫੇਰ?
ਹੁਣੇ ਉਹ ਆਹੀ ਹੈ।
ਉਹੀ ਤਾਂ ਗੱਲ ਹੈ।
ਕਿ ਹੁਣ ਜਿਹੜਾ ਗੰਨਾ ਇਹ ਮਿੱਲ ਵਾਲਾ ਰੇਟ ਮਿਲੀ ਜਾਂਦਾ ਤਕਰੀਬਨ।
ਉਹ ਫਿਰ ਰੇਟ ਦੇ ਉੱਪਰ ਹੈ ਹੁਣ।
ਰੇਟ ਵੱਧ ਗਿਆ।
ਰੇਟ ਵੱਧ ਗਿਆ ਗੰਨੇ ਦਾ, ਫਿਰ ਅਗਲੇ ਨੇ ਵਧਾਣਾ ਹੀ ਹੈ ਫਿਰ ਤਾਂ।
ਚੱਕ ਦੇਣਾ।
ਹਾਂ, ਫਿਰ ਉਹੀ ਤਾਂ ਗੱਲ ਹੈ। ਉਹ ਤਾਂ ਉਸੇ ਹਿਸਾਬ ਤੇ ਰੇਟ ਉਹ ਕਰਨਾ ਅਗਲੇ ਨੇ।
ਨਾਲੇ ਬਾਈ ਵਿਕੀ ਜਾਂਦਾ ਬਾਈਪਾਸ।
ਵਿਕਦਾ ਯਾਰ।
ਕਿਲੋ ਕਿਲੋ ਕਰਕੇ ਹਫ਼ਤੇ ਹੀ ਭੈਣ ਚੋ 2-3 ਵਿਕ ਲਾਉਂਦਾ।
ਪਿਛਲੇ ਪਿਛਲੇ ਸਾਲ ਮੈਂ ਪਿਛਲੇ ਸਾਲ ਰੁਕਿਆ ਸੀ ਭੌਰਾ ਰੋਡ ਪਾ, ਉਹ ਮੁੰਡਾ ਤਾਂ ਗਿਆ, ਤੂੰ ਕਹਿੰਦਾ ਗੁੜ ਲੈਣਾ।
ਹੈਂ।
ਗੁੜ ਲੈਣੇ ਵਾਸਤੇ ਆਏ ਦੋ ਗੱਡੀਆਂ ਵਾਲੇ, ਕਿਆ ਰੇਟ ਹੈ ਜੀ ਸ਼ੱਕਰ? 100 ਰੁਪਏ ਜੀ, ਪਾ ਦੋ 2 ਕਿਲੋ, ਪਾ ਦੋ 3 ਕਿਲੋ, 2-2, 3-3 ਕਿਲੋ ਵਿਕੀ ਜਾਂਦੀ 100 ਰੁਪਏ ਨੂੰ।
ਹੌਲੀ ਗੱਲ ਹੈ, ਹੌਲੀ ਗੱਲ ਹੈ, ਟੋਆ ਸਾਈਡ।
ਹੈ ਬਈ। ਲੰਘ ਜਾਣ ਦੇ ਇਹਨੂੰ, ਲੰਘ ਜਾਣ ਦੇ, ਗੱਡੀ ਜਾਂਦੀ ਅੱਗੇ।
ਗਾਹਾਂ ਵੀ ਗੱਡੀ ਹੈ, ਟਰੈਕਟਰ ਲੰਘੇ।
ਵੀ 100 ਰੁਪਏ ਨੂੰ ਤਾਂ ਆਮ ਰੇਟ ਹੈ, ਵਿਕ ਰਹੀ ਹੈ 100 ਰੁਪਏ ਨੂੰ। ਆ ਤਾਂ ਫਿਰ ਆਪਾਂ ਨੂੰ ਫਿਰ ਚੀਜ਼ ਵੀ ਵਧੀਆ ਹੋਰ ਹੈ, ਤੈਨੂੰ ਐਂ ਵੀ ਪਤਾ।
ਨਾ, ਹੈ ਤਾਂ ਸੁੱਕੀ ਹੈ।
ਫੇਰ ਸੁੱਕੀ ਵੀ ਹੈ, ਬਾਕੀ
ਚੜਾਈ ਦੇ ਵਜਨ ਦਾ ਫਰਕ ਪੈ।
ਇਹਨੇ ਉਧਰੇ ਪਕਾਈ ਵੀ ਹੋਣੀ ਹੈ, ਇਹਨੇ ਕਿਹੜਾ ਆਪਣੀ ਲਾਈ ਵੀ ਹੈ?
ਕਿਹਨੇ?
ਮਾਮੇ ਨੇ।
ਕਿਆ?
ਇਕੱਠੇ ਹੋਏ।
ਇਕੱਠੀ ਹੋਈ ਇਹਨਾਂ ਦੀ?
ਆ ਉਹੀ ਕਹਿੰਦਾ ਪਰਾਂ ਤੇ ਪਕਾਇਆ ਉਹਨਾਂ ਨੇ।
ਸਾਂਝੀ ਹੈ। ਦੋਵਾਂ ਨੇ ਸਾਂਝੇ ਜੇ ਉਹ ਕਰਿਆ ਵਾ। ਹੁਣ ਪਿਛਲੇ ਸਾਲ ਦੀ ਦਿਖਾਉਂਦੀ ਆ, ਉਹ ਸ਼ੱਕਰ ਦਿਖਾਉਂਦੀ ਸੀ, ਉਹੀ ਜਿਹੀ ਪਈ ਹੈ।
ਮੇਰੇ ਕੋਲ ਪਈ ਆ, ਤੈਨੂੰ ਮੈਂ ਘਰੋਂ ਦਿਖਾਊਂਗਾ, 2 ਸਾਲ ਹੋ ਗਏ।
ਆਹੋ, ਦੇਖੀ ਆ ਮੈਂ।
ਹੈਂ, ਦੇਖੀ ਹੈ? ਉਹੀ ਜਿਹੀ ਪਈ ਜਿਹੜੀ ਹੁਣ ਦੁਬਾਰੇ ਵਾਲੀ ਤੇ ਉਹਦਾ ਤਕਰੀਬਨ ਪਿਛਲੇ ਵਾਲੀ ਸਾਲ ਵਾਲੀ ਤਾਂ ਖਰਾਬ ਹੀ ਹੋ ਗਈ। ਜਿਹੜੀ ਹੁਣ ਪਹਿਲਾਂ ਗੇਤੀ ਕੱਢ ਲਈ, ਉਹਦਾ ਵੀ ਰੰਗ ਹੈਗਾ ਨਹੀਂ ਉਹਦੇ ਚ।
ਉਹ ਬਹੁਤ ਰੰਗ ਕੰਮ ਦਾ ਜਿਹੜੀ ਤੂੰ ਕਹਿੰਦਾ।
ਜਿਹੜੀ ਉਹ ਪਹਿਲੀ ਹੈ, ਜਿੱਥੇ ਦੇਖੀ ਉਹ ਮੇਰੇ ਵਾਲੀ, ਉਹ ਖਾਣ ਚ ਵੀ ਖਾਣ ਚ ਵੀ ਇਹ ਫਰਕ ਨਹੀਂ ਹੈਗਾ, ਦੇਖ ਲਾ ਉਹਦਾ ਸਵਾਦ ਦਾ।
ਗੁਲਾਬੀ ਗੁਲਾਬੀ ਆ, ਬਹੁਤ ਸੋਹਣਾ ਰੰਗ ਹੈ। ਹਾਂ। ਅੱਛਾ, ਰੰਗ ਇਹਦਾ ਵੀ ਸੋਹਣਾ ਤਾ ਜਿਹੜੀ ਤੂੰ ਲਿਆਇਆ ਤਾ ਏਜੰਟ।
ਹਾਂ ਹਾਂ, ਇਹ ਬਾਈ ਕੱਲੇ ਲੈ ਕੇ ਆਂਦੀ ਤਾਂ।
ਨਾ, ਠੀਕ ਹੈ ਰੰਗ ਤਾਂ।
ਕਿਹਦੇ?
ਉਹ ਇੱਧਰ ਤੀ ਗੰਨਾ ਗਿਆ ਵਾ ਕਿਤੇ ਉਹਦੇ ਕੋਲ।
ਕਿਹਦੇ ਕੋਲ?
ਨਾਕੇ ਕੋਲ।
ਟੌਪ ਦੀ ਬਣਦੀ ਆ ਰਹੀ ਜੀ ਸ਼ੱਕਰ ਹੈ, ਜਦੋਂ ਦਿਖਾਉਂਦਾ ਮੈਂ।
ਆਹ ਫਿਰ ਗੰਨਾ ਗੁੰਨਾ ਉਹ ਤੇ ਲਈ ਜਾਂਦੇ ਨਾ।
ਮੈਂ ਬਹੁਤ ਦਿਨ ਹੋ ਗਏ ਜਾ ਕੇ ਆਇਆ ਤਾਂ ਮੈਂ।
ਕੱਲੇ ਲੈ ਕੇ ਆਂਦੀ ਡੈਡੀ।
ਜੇ ਸ਼ੱਕਰ ਚੱਕਣੀ ਹੋਵੇ ਨਾ ਇਹ, ਤਕਰੀਬਨ ਫਰਵਰੀ ਦੇ ਲਾਸਟ ਦੀਆਂ ਤਰੀਕਾਂ ਮਾ ਚੱਕ ਲਵੇ।
ਹਾਂ।
ਤੇ ਘਰਾਂ ਰੱਖਣ ਜੋਗੀ ਚੱਕਣੀ ਹੋਵੇ, ਰੱਖਣੀ ਹੋਵੇ ਗਾਹਾਂ ਫਿਰ ਜਦ ਧੁੱਪ ਚਮਕ ਜਾਂਦੀ ਹੈ, ਇੱਕ ਤਾਂ ਮੱਖੀ ਹੋ ਜਾਂਦੀ ਹੈ।
ਉਹ ਫੇਰ ਉਹ ਇਹਨਾਂ ਪਰ ਫਿਰ ਮਿਲਦੀ ਨਹੀਂ ਹੈ।
ਇੱਕ ਫਿਰ ਰੰਗ ਦਾ ਫਰਕ ਪੈ ਜਾਂਦਾ, ਉਹ ਰੇਟ ਵੀ ਤੇਜ਼ ਹੋ ਜਾਂਦਾ। ਠੰਡ ਮਾ ਹੀ ਰੰਗ ਇਹਦਾ ਵਧੀਆ ਰਹਿੰਦਾ।
ਇਹਨਾਂ ਪਾ ਮਿਲਦੀ ਨਹੀਂ ਫਿਰ।
ਨਾ, ਉਹ ਤਾਂ ਗੰਨਾ ਖਤਮ ਹੋ ਗਿਆ ਸਮਝ।
ਹਾਂ, ਇਹਨਾਂ ਤਾਂ ਆਪਣਾ ਘਰ ਘਰ
ਕਹਿੰਦਾ ਰਿਹਾ, ਕਹਿੰਦਾ ਬਾਕੀ 10 ਦਿਨ ਥਾਣੀ ਪੀੜ ਹੋਣਾ ਤੂੰ।
ਹਾਂ।
ਇਹ ਤਾਂ ਹੁਣ ਘਰ ਘਰ ਦਾ ਪੀੜ ਨਾ, ਤਾਂ ਕਰਕੇ।
ਮੈਂ ਕਹਿੰਦਾ ਮਿੱਲ 'ਚ ਗਏ ਨਹੀਂ ਤੀ ਹਟ ਗਏ। ਮੈਂ ਕਿਹੜਾ ਪੀੜ ਪੂੜ ਕੇ ਜਗ੍ਹਾ ਹੀ ਨਵੇੜ
ਵਧੀਆ ਵਾ, ਨਾਲੇ ਗੇਤਾ ਆਪਣਾ 1 ਕੁਇੰਟਲ ਗੰਨਾ ਮਿੱਠਾ ਹੋ ਜਾਂਦਾ।
10 ਕੁਇੰਟਲ ਜਦੇ?
ਕੁਇੰਟਲ।
10 ਕੁਇੰਟਲ ਜੇ ਗੰਨਾ ਹੋਵੇ।
ਇੱਧਰ ਵੱਧ ਨਿਕਲਿਆ ਆਉਂਦਾ ਇਹਦਾ ਸੰਗਤਪੁਰੇ।
ਤਾਂ 1 ਕੁਇੰਟਲ ਗੰਨਾ ਮਤਲਬ ਮਿੱਠਾ ਹੋ ਜਾਂਦਾ। 1 ਕੁਇੰਟਲ ਗੰਨੇ ਮਾ ਜੇ 10 ਕਿਲੋ ਮਤਲਬ ਸ਼ੱਕਰ ਨਿਕਲਦੀ, ਗੁੜ ਸ਼ੱਕਰ।
ਫਿਰ ਉਹ ਤੇਰਾ 10 ਕੁਇੰਟਲ ਨੂੰ ਹੋਇਆ 4000 ਦਾ।
ਹਾਂ, ਹਿਸਾਬ ਲਾ ਲੈ।
ਠੀਕ ਹੈ। ਫਿਰ ਇਹ ਜੇ ਤੇਰਾ
ਫਿਰ ਲੇਬਰ ਪੈ ਜਾਂਦੀ ਨਾ ਬਾਈ ਇਹਦੇ।
ਆਹੋ, ਲੇਬਰ ਵੀ ਕਿੰਨੀ ਕੁ ਪੈ ਜੂਗੀ?
1 ਕੁਇੰਟਲ ਹੋ ਗਿਆ ਤੇਰਾ
ਕੁਇੰਟਲ ਹੋ ਗਿਆ 10,000 ਦਾ, ਕਿ ਨਹੀਂ? ਲੇਬਰ ਕਿੰਨੀ ਕੁ ਪੈ ਜੂਗੀ ਭਾ?
ਮਿਹਨਤ ਬਹੁਤ ਹੈ ਬਾਈ, ਉਹ ਤਾਂ ਜਾਂਦਾ ਹੈ।
ਉਹ ਚੱਲਦਾ ਹੈਗਾ, ਉਹ ਉਸੇ ਕਿੱਕਣਾ ਚੱਲਦਾ ਹੈ। ਜਿਹੜੀ ਸਾਡੀ ਆਮ ਅਸੀਂ ਘਰਾੜੀ ਸਿੱਧੀ
ਬਾਕੀ ਲੈ ਆਏ ਜੀ ਆਪਾਂ ਸ਼ੱਕਰ। ਪਿੱਛੇ ਬੈਠਿਆ ਦੇਖੋ, ਪਿੱਛੇ ਬੰਦਾ ਬਿਠਾ ਲਿਆ ਵਾ ਆਪਾਂ ਨੇ ਵੀ ਕੋਈ ਰਸਤੇ 'ਚ ਖੋਹ ਨਾ ਲਵੇ।
ਕਿਤੇ ਥੈਲਾ ਨਾ ਗਿਰ ਜਾਵੇ।
ਸਪੈਸ਼ਲ ਬੰਦਾ ਪਿੱਛੇ ਪਕੜਿਆ ਬੈਠਿਆ ਦੇਖੋ, ਏਜੰਟ ਸਿੰਘ। ਅੱਜ ਇਹਦੀ ਡੇਅਰੀ ਫਾਰਮਾਂ ਤੇ ਛੁੱਟੀ ਕਰਾਤੀ ਹੈਂ।
ਡੇਅਰੀ ਫਾਰਮ ਦੀ ਡਿਊਟੀ ਰਾਤ ਹੀ ਲਾਇਆ।
ਚੀਨੀ ਨਿਕਲਦੀ ਹੈ 4 ਕਿਲੋ ਜੀ।
ਦੇਖ ਨੈਟ 'ਤੇ ਦੇਖੀ, ਘਲਾੜੀ ਬੜੀ ਹੈ, ਚੀਨੀ ਦੇਖ ਲੈ ਕਿੰਨੀ ਰੱਖੀ ਬੈਠਾ ਤਾ ਬੰਦਾ, ਦੇਖੀ।
1 ਕੁਇੰਟਲ ਮਾ ਦੇ।
ਚਲੋ ਬਾਕੀ ਮਿਲਦੇ ਆ ਜੀ ਆਪਾਂ ਹੁਣ ਤੁਹਾਨੂੰ ਘਰ ਜਾ ਕੇ।
1 ਕੁਇੰਟਲ ਮਾ ਦੇ।
ਆਪਾਂ ਪਹੁੰਚ ਗਏ ਮਾਜਰੀ ਮੁੱਲਾਂਪੁਰ, ਬਾਕੀ ਪਿੱਛੇ ਰਹਿ ਜਾਂਦਾ ਬਾਈ, ਮੁੱਲਾਂਪੁਰ ਦੇ ਪਹਿਲਾਂ ਹੀ ਹੈ ਇਹ। ਇਹ ਪੈ ਜਾਂਦਾ ਆਪਣਾ ਜਿੱਥੇ ਦਾ ਸਿੰਗਰ ਤਾ ਬਾਈ ਬਿੰਦਰਖੀਆ, ਬਿੰਦਰਖੀਆ, ਬਿੰਦਰਖ, ਬਿੰਦਰਖ ਪਿੰਡ ਲਾਗੇ ਪੈਂਦਾ ਇਹਦੇ ਗਾਂਹ ਜਾ ਕੇ। ਉਹਦੇ ਲਾਗੇ ਹੀ ਹੈ ਪਿੰਡ ਇਹ ਆਪਣਾ ਸੰਗਤਪੁਰਾ। ਦੇਖ ਲੈ ਕਿੰਨੀ ਭੀੜ ਹੈ ਉਰੇ।
ਪਾਰਕਿੰਗ ਦੀ ਜਗ੍ਹਾ ਨਹੀਂ ਰਹਿੰਦੀ।
ਹਾਂ, ਚਲੋ ਠੀਕ ਹੈ ਜੀ।